canada ਦੀ ਸਰਕਾਰ ਨੇ ਪਿਛਲੇ ਦਿਨੀਂ ਇੱਕ ਚਰਚਾ ਛੇੜੀ ਨਵੇਂ ਬਿੱਲ ਦੇ ਨਾਲ, C2 bill ਦੇ ਨਾਲ।
ਕਾਰਨੀ ਸਾਹਿਬ ਦੀ ਗਵਰਨਮੈਂਟ ਨੇ ਇਹ ਜਿਹੜਾ ਸਕੰਜਾ ਕੱਸਿਆ ਕਿ ਸਟੂਡੈਂਟ ਘੱਟ ਕਰਨੇ ਨੇ, ਗਵਰਨਮੈਂਟ ਨੇ ਕੀ ਇਹ ਚਲਾਕੀ ਕੀਤੀ ਹੈ Jasvir ਜੀ, ਉਹ ਬੰਦੇ asylum ਦਾ ਕੇਸ ਨਹੀਂ ਪਾ ਸਕਦੇ। ਉਹਨਾਂ ਨੂੰ ਚਾਹੇ ਉਹ ਸਾਡੇ ਸਟੂਡੈਂਟ ਨੇ, ਚਾਹੇ ਵਰਕ ਵੀਜ਼ਾ ਵਾਲੇ ਨੇ, ਉਹਨਾਂ ਨੂੰ ਕੋਈ ਹੋਰ ਹੀ ਰਸਤਾ ਅਪਣਾਉਣਾ ਪਏਗਾ। ਸੋ ਲੱਖਾਂ ਸਟੂਡੈਂਟਸ ਦਾ ਜਿਹੜਾ ਇਹ ਵਕਾਰ ਦਾਅ 'ਤੇ ਲੱਗਿਆ ਹੋਇਆ ਕਿ ਰਸਤਾ ਬੰਦ ਕਰ ਦੇਣਾ ਜਿਹੜਾ ਰਿਫਿਊਜੀ ਵਾਲਾ, asylum seeker ਵਾਲਾ, ਉਹਦੇ ਨਾਲ ਹੁਣ ਹੋ ਇਹ ਰਿਹਾ ਕਿ ਬਾਕੀ ਵੀ ਕਿਸੇ ਪਾਸੇ ਰਸਤਾ ਨਹੀਂ ਨਜ਼ਰ ਆ ਰਿਹਾ ਜੀ।
ਪ੍ਰੋਗਰਾਮ Canada Now 'ਚ ਤੁਹਾਡਾ ਸਵਾਗਤ ਹੈ। ਲਓ ਜੀ, ਅਖੀਰ ਅੱਜ ਕੱਲ੍ਹ ਕਰਦਿਆਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ G7 ਸੰਮੇਲਨ ਦੇ ਲਈ ਸੱਦਾ ਦੇ ਦਿੱਤਾ ਆ। ਉਧਰੋਂ ਵੀ ਵਾਹਵਾ ਭਰਵਾਂ ਹੁੰਗਾਰਾ ਮਿਲਿਆ ਆ। ਹੁਣ ਸੱਦਾ ਤਾਂ ਦੇ ਦਿੱਤਾ ਆ, ਪਰ ਪੱਤਰਕਾਰਾਂ ਨੇ ਭਾਰਤ canada ਦੇ ਸਬੰਧਾਂ ਨੂੰ ਲੈ ਕੇ ਜਦੋਂ ਕਾਰਨੀ ਹੋਰਾਂ ਨੂੰ ਸਵਾਲ ਪੁੱਛੇ ਤਾਂ ਉਹਨਾਂ ਦੇ ਜਵਾਬ ਕੀ ਕਹਿੰਦੇ ਆ, ਥੋੜ੍ਹੀ ਝਾਤ ਉਹਦੇ ਉੱਤੇ ਪਾਵਾਂਗੇ। Canada now programme ਹੋਵੇ ਤੇ ਇਹਦੇ ਵਿੱਚ ਇਮੀਗ੍ਰੇਸ਼ਨ ਦੀ ਗੱਲ ਨਾ ਹੋਵੇ, ਇਹ ਗੱਲ ਨਹੀਂ ਹੋ ਸਕਦੀ। ਪਿਛਲੇ ਦਿਨਾਂ ਦੇ ਵਿੱਚ asylum ਨੂੰ ਲੈ ਕੇ ਇੱਕ ਫੈਸਲਾ canada ਦੀ ਸਰਕਾਰ ਲੈਂਦੀ ਆ, ਉਹ ਫੈਸਲਾ ਬੜਾ ਮਹੱਤਵਪੂਰਨ ਹੈ। ਉਸ ਫੈਸਲੇ ਨੇ ਕਈਆਂ ਦੇ ਸੁਪਨਿਆਂ ਦੇ ਉੱਤੇ ਪਾਣੀ ਫੇਰਿਆ। ਉਹ ਕਿੰਨਾ ਕੁ ਠੀਕ ਹੈ, ਕਿੰਨਾ ਕੁ ਗਲਤ ਹੈ, ਇਹਦੇ ਉੱਤੇ ਵੀ ਆਪਾਂ ਝਾਤ ਪਾਵਾਂਗੇ। ਹੁਣ ਸਾਡੀ ਕਮਿਊਨਿਟੀ ਨੇ canada ਦੇ ਵਿੱਚ ਬੜੀ ਤਰੱਕੀ ਕੀਤੀ, ਆਪਣਾ ਨਾਮ ਬਣਾਇਆ ਕਿ ਹਾਂ ਪੰਜਾਬੀ ਹੈਗੇ ਨੇ। ਔਰ ਇਸੇ ਤਰੀਕੇ ਨਾਲ ਜਦੋਂ ਅੱਜ ਦੇ ਦੌਰ 'ਚ ਆਪਾਂ ਗੱਲ ਕਰਦੇ ਹਾਂ, ਕੁਝ ਘਟਨਾਵਾਂ ਇਹੋ ਜਿਹੀਆਂ ਵੀ canada ਦੇ ਵਿੱਚ ਵਾਪਰ ਰਹੀਆਂ ਨੇ ਜਿਹੜੀਆਂ ਘਟਨਾਵਾਂ ਕਮਿਊਨਿਟੀ ਲਈ ਕੋਈ ਬਹੁਤਾ ਚੰਗਾ ਸੰਕੇਤ ਲੈ ਕੇ ਨਹੀਂ ਆ ਰਹੀਆਂ। ਅਪਰਾਧ ਦੇ ਮਾਮਲੇ ਦੇ ਵਿੱਚ ਦੂਜੇ ਚੌਥੇ ਜਦੋਂ ਕਿਤੇ ਗੋਲੀ ਚੱਲਦੀ ਹੈ ਤੇ ਗੱਲ ਨਿਕਲਦੀ ਹੈ ਫਿਰੌਤੀ ਦੀ, ਤਾਂ ਫੇਰ ਜਾਪਦਾ ਆ ਕਿ ਇੱਥੇ ਚੀਜ਼ਾਂ ਜਿਹੜੀਆਂ ਨੇ ਉਸ ਪਾਸੇ ਵੱਲ ਨਹੀਂ ਜਾ ਰਹੀਆਂ ਜਿੱਧਰਲੇ ਪਾਸੇ ਜਾਣੀਆਂ ਚਾਹੀਦੀਆਂ। ਜ਼ਿਕਰ canada ਦੇ ਵਿੱਚ ਬੇਰੋਜ਼ਗਾਰੀ ਦੀ ਦਰ ਦੇ ਜਿਹੜੇ ਅੱਜ ਅੰਕੜੇ ਆਏ ਆ ਉਹਨਾਂ ਦਾ ਵੀ ਕਰਾਂਗੇ ਕਿ ਉਹ ਅੰਕੜੇ ਕੀ ਕਰ ਰਹੇ ਆ, ਡਰਾਉਣ ਵਾਲੇ ਨੇ ਜਾਂ ਸੁਭਾਵਕ ਜਿਹੇ ਅੰਕੜੇ ਉਹ ਹੈਗੇ ਨੇ। ਤਮਾਮ ਨੁਕਤਿਆਂ ਦੇ ਉੱਤੇ ਆਪਾਂ ਚਰਚਾ ਕਰਨੀ ਆ। ਮੇਰੇ ਨਾਲ ਬਕਾਇਦਾ ਮੌਜੂਦ ਰਹਿਣਗੇ Kuldeep Mann ਜੀ। ਮਾਨ ਸਾਹਿਬ ਜੀ ਆਇਆਂ ਨੂੰ।
ਧੰਨਵਾਦ Jasvir ਜੀ, ਮੇਰੇ ਵੱਲੋਂ TV Punjab ਦੇ ਸਾਰੇ ਸਰੋਤਿਆਂ ਨੂੰ ਆਦਰ ਸਹਿਤ ਸਤਿ ਸ੍ਰੀ ਅਕਾਲ।
ਮਾਨ ਸਾਹਿਬ, ਸ਼ੁਰੂਆਤ ਆਪਾਂ ਕਰ ਲੈਂਦੇ ਹਾਂ ਕਿ ਪਹਿਲਾਂ 2-4 ਦਿਨ ਤੋਂ ਲਗਾਤਾਰ ਇਹ ਚਰਚਾ ਚੱਲਦੀ ਪਈ ਸੀਗੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ canada ਦੇ ਵਿੱਚ ਹੋਣ ਵਾਲੀ G7 ਸੰਮੇਲਨ ਦੇ ਵਿੱਚ ਸੱਦਾ ਨਹੀਂ ਦਿੱਤਾ ਗਿਆ ਔਰ ਇੰਜ ਜਾਪ ਰਿਹਾ ਸੀਗਾ ਸ਼ਾਇਦ ਨਹੀਂ ਦਿੱਤਾ ਜਾਏਗਾ। ਕੁਝ ਸਿੱਖ ਸੰਗਠਨਾਂ ਨੇ ਬਕਾਇਦਾ canada ਦੀ ਸਰਕਾਰ ਨੂੰ ਕਿਹਾ ਵੀ ਸੀਗਾ ਕਿ ਤੁਸੀਂ ਸੱਦਾ ਨਾ ਦਿਓ। ਹਰਦੀਪ ਸਿੰਘ ਨਿੱਜਰ ਦੇ ਕਤਲ ਵਾਲਾ ਮਾਮਲਾ ਅਜੇ ਤੱਕ ਜਿਉਂ ਦਾ ਤਿਉਂ ਉੱਥੇ ਦਾ ਉੱਥੇ ਖੜ੍ਹਾ ਆ। ਅੱਜ ਸੱਦਾ ਦਿੱਤਾ ਜਾਂਦਾ ਹੈ, ਉਧਰਲੇ ਪਾਸੋਂ ਰਿਸਪੌਂਸ ਵੀ ਆ ਜਾਂਦਾ। ਪ੍ਰਧਾਨ ਮੰਤਰੀ ਕਹਿੰਦੇ ਮੇਰੀ ਗੱਲਬਾਤ ਹੋਈ ਆ mark carney ਹੋਰਾਂ ਨਾਲ, ਬਹੁਤ ਚੰਗਾ ਲੱਗਾ ਤੇ ਮੈਂ ਜਾਵਾਂਗਾ ਜ਼ਰੂਰ। ਪਰ ਪੱਤਰਕਾਰ ਜਦੋਂ ਸਵਾਲ ਪੁੱਛਦੇ ਨੇ ਕਿ ਅਜੇ ਤੱਕ ਉਹ ਮਸਲੇ ਅੱਧੇ ਅਧੂਰੇ ਉਦਾਂ ਹੀ ਪਏ ਆ, ਅਜੇ ਤੱਕ ਉਹਨਾਂ ਦੇ ਉੱਤੇ ਕੋਈ ਗੱਲ ਨਹੀਂ ਆ। ਸਾਡੇ ਜਿਹੜੇ ਹਾਈ ਕਮਿਸ਼ਨਰ ਆ, ਉਹ ਵੀ ਉਸ ਤਰੀਕੇ ਨਾਲ ਵਾਪਸ ਨਹੀਂ ਪਰਤੇ ਜਿਹੜੇ ਯਕਦਮ ਹਟਾ ਦਿੱਤੇ ਗਏ ਸੀਗੇ। ਉਹਨਾਂ ਹਾਲਾਤਾਂ ਦੇ ਵਿੱਚ ਦੁਬਾਰਾ ਫਿਰ ਇਹ ਸੱਦਾ ਦੇਣਾ, ਇਹਦੇ ਬਾਰੇ ਫਿਰ ਜਦੋਂ ਗੱਲ ਚੱਲੀ ਤੇ ਕਾਰਨੀ ਸਾਹਿਬ ਨੇ ਇਹ ਗੱਲ ਕਹਿ ਕੇ ਕਹਿਤਾ ਕਿ ਕਾਨੂੰਨ ਆਪਣਾ ਕੰਮ ਕਰੇਗਾ। ਕਿਵੇਂ ਦੇਖਦੇ ਹੋ ਮਾਨ ਸਾਹਿਬ ਇਸ ਗੱਲ ਨੂੰ?
ਇਹ Jasvir ਜੀ, ਇਹ ਤੁਹਾਨੂੰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਹਰਦੀਪ ਨਿੱਜਰ ਦੇ ਕੇਸ ਤੋਂ ਬਾਅਦ ਇਹ 18 ਜੂਨ 2023 ਦੇ ਵਿੱਚ ਅਸੈਸੀਨੇਸ਼ਨ ਹੁੰਦਾ ਹੈ ਹਰਦੀਪ ਸਿੰਘ ਨਿੱਜਰ, ਜਿਹੜੇ ਗੁਰੂ ਨਾਨਕ ਸਿੱਖ ਗੁਰਦੁਆਰਾ ਕਮੇਟੀ ਦੇ ਸਰੀ ਦੇ ਵਿੱਚ ਪ੍ਰਧਾਨ ਸੀਗੇ ਤੇ ਖਾਲਿਸਤਾਨ ਮੂਵਮੈਂਟ ਦੇ ਇੱਥੇ ਮੋਢੀ ਸੀਗੇ, ਉਹ ਚਲਾਉਂਦੇ ਸੀ ਇੱਥੋਂ ਸਾਰੀ ਮੂਵਮੈਂਟ। ਤੇ ਉਹਨਾਂ ਦਾ ਜਦੋਂ ਅਸੈਸੀਨੇਸ਼ਨ ਹੋਇਆ ਤਾਂ ਚੰਦ ਕੁ ਹਫ਼ਤਿਆਂ ਬਾਅਦ ਹੀ ਜਸਟਿਨ ਟਰੂਡੋ, ਜਿਹੜੇ ਉਸ ਵੇਲੇ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਪਾਰਲੀਮੈਂਟ 'ਚ ਖੜ੍ਹੇ ਹੋ ਕੇ ਕਹਿਤਾ ਕਿ ਜਿਹੜੇ ਇੰਡੀਅਨ ਏਜੰਸੀਜ਼ ਨੇ, ਉਹਨਾਂ ਨੇ ਸਿੱਧਾ ਸਿੱਧਾ ਗੌਰਮੈਂਟ ਏਜੰਸੀਜ਼ ਦਾ ਰੋਲ ਹੈਗਾ ਇਹਦੇ 'ਚ। ਤੇ ਉਹਦੇ ਨਾਲ ਹੀ ਇਹ ਹੋਇਆ ਕਿ ਬਹੁਤ ਵੱਡਾ ਇੱਕ ਰਿਐਕਸ਼ਨ ਹੋਇਆ। ਇਹਨਾਂ ਨੇ ਇੱਧਰੋਂ ਇਹਨਾਂ ਦਾ ਹਾਈ ਕਮਿਸ਼ਨਰ ਨੂੰ ਵੀ ਬਰਖਾਸਤ ਕਰਤਾ, ਜਿਹੜਾ ਉਸ ਵੇਲੇ ਕੰਟਰੋਵਰਸ਼ੀਅਲ ਸੀਗਾ, ਜਿਹਦਾ ਨਾਮ ਆ ਰਿਹਾ ਸੀ canada ਦੇ ਵਿੱਚ। ਤੇ ਉਹਨਾਂ ਨੇ ਵੀ ਉਹ ਸਿਮਿਲਰ, ਇੰਡੀਆ ਗੌਰਮੈਂਟ ਨੇ ਵੀ ਸਿਮਿਲਰ ਚਾਲ ਚੱਲੀ ਕਿ ਉਹਨਾਂ ਨੇ ਵੀ ਹਾਈ ਕਮਿਸ਼ਨਰ ਨੂੰ ਰਿਮੂਵ ਕਰਤਾ ਤੇ ਨਫਰੀ ਵੀ ਦੋਨਾਂ ਦੇਸ਼ਾਂ ਨੇ ਕੌਂਸੂਲੇਟ ਆਫਿਸਸ ਦੀ ਘੱਟ ਕੀਤੀ। ਉਦੋਂ ਤੋਂ ਟ੍ਰੇਡ ਵੀ ਠੱਪ ਪਈ ਹੈ। ਉਦੋਂ ਬਹੁਤ ਸਾਰੇ ਸਾਡੇ ਭਰਾਵਾਂ ਨੂੰ ਵੀ ਸਫ਼ਰ ਕਰਨਾ ਪਿਆ, ਕਿਉਂਕਿ ਇਹਨਾਂ ਨੇ ਬਹੁਤ ਸਾਰੀਆਂ ਲੋਕਾਂ ਨੂੰ ਉਹਨਾਂ ਲਿਸਟਾਂ ਦੇ ਵਿੱਚ ਰੱਖਤਾ ਕਿ ਜਿਨ੍ਹਾਂ ਨੇ ਖਾਲਿਸਤਾਨ ਦੇ ਕਿਤੇ ਨਾ ਕਿਤੇ ਮਾੜਾ ਮੋਟਾ ਵੀ ਉਹਨਾਂ ਦਾ ਗਾਹੇ ਬਗਾਹੇ ਜ਼ਿਕਰ ਆਉਂਦਾ ਸੀ ਜਾਂ ਕਿਤੇ Asylum seeker ਸੀਗੇ, ਰਹੇ ਸੀਗੇ, ਉਹਨਾਂ ਦਾ ਇੰਡੀਆ ਜਾਣਾ ਔਖਾ ਹੋ ਗਿਆ। ਬਹੁਤ ਪਰੇਸ਼ਾਨੀ ਹੋਈ ਲੋਕਾਂ ਨੂੰ।
ਕਾਲੀ ਸੂਚੀ ਦਾ ਜਿਹਦਾ ਜ਼ਿਕਰ ਚੱਲਦਾ ਸੀ।
ਜ਼ਿਕਰ ਚੱਲਦਾ ਸੀ। ਉਦੋਂ ਤੋਂ ਇਹ ਰਿਲੇਸ਼ਨ ਜਿਹੜਾ ਖਰਾਬ ਚੱਲਿਆ ਆ ਰਿਹਾ। Jasvir ਜੀ, ਤੁਸੀਂ ਦੇਖਿਆ ਵੀ ਪਿਛਲੇ ਹਫਤੇ ਤੱਕ ਇਹ ਰਿਪੋਰਟਾਂ ਆ ਰਹੀਆਂ ਸੀ ਕਿ G7 ਦੀ ਮੀਟਿੰਗ 'ਚ ਮੋਦੀ ਸਾਹਿਬ ਨੂੰ ਨਹੀਂ ਬੁਲਾਇਆ ਜਾਏਗਾ। ਤੇ ਕੁਝ ਜਿਹੜੀਆਂ ਪ੍ਰੋ ਖਾਲਿਸਤਾਨੀ ਜਾਂ ਸਿੱਖ ਐਕਟਿਵਿਸਟ ਜਥੇਬੰਦੀਆਂ ਨੇ, ਉਹਨਾਂ ਨੇ ਡਿਮਾਂਡ ਵੀ ਰੱਖੀ ਸੀ ਕਿ ਨਾ ਬੁਲਾਇਆ ਜਾਵੇ, ਕਿਉਂਕਿ ਉਹਨਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਹਿੰਦੂਤਵਾ ਨੂੰ ਉੱਥੇ ਪ੍ਰਮੋਟ ਕਰਦੇ ਨੇ ਤੇ ਇਹ ਜਿਹੜੇ ਨੇ ਇਹ ਹਿਊਮਨ ਰਾਈਟਸ ਦਾ ਘਾਣ ਕਰ ਰਹੇ ਨੇ ਇੰਡੀਆ 'ਚ, ਇਸ ਕਰਕੇ ਇਹਨਾਂ ਨੂੰ ਨਹੀਂ ਬੁਲਾਇਆ ਜਾਣਾ ਚਾਹੀਦਾ। ਪਰ ਹੋਇਆ ਇਹ ਕਿ ਹੋ ਸਕਦਾ ਵੀ ਅੰਦਰ ਖਾਤੇ ਲੌਬੀਜ਼ ਨੇ ਕੰਮ ਕੀਤਾ ਦੋਨਾਂ ਕੰਟਰੀਜ਼ ਦੇ ਨੇ, ਤੇ ਮੋਦੀ ਸਾਹਿਬ ਨੂੰ ਇਵੈਂਚੁਅਲੀ ਬੁਲਾ ਲਿਆ ਗਿਆ। ਮੋਦੀ ਸਾਹਿਬ ਨੇ ਬੜਾ ਖੁਸ਼ੀ ਜ਼ਾਹਰ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ I am looking forward to meet Mark Carney in Canada. ਇਹਦੇ ਤੋਂ ਲੱਗਦਾ ਹੈ Jasvir ਜੀ ਕਿ ਪਿਛਲੀ ਕੁੜੱਤਣ ਜਿਹੜੀ ਹੈ ਖਤਮ ਹੋਏਗੀ।
ਨਵੇਂ ਸਿਰਿਓਂ ਜਿਹੜਾ ਇੰਡੀਆ canada ਦੇ ਜਿਹੜੇ ਰਸਤੇ ਉਹ ਖੁੱਲ੍ਹਣਗੇ। ਲੋੜ ਦੋਨਾਂ ਕੰਟਰੀਜ਼ ਨੂੰ ਇੱਕ ਦੂਜੇ ਦੀ ਹੈਗੀ ਹੈ। ਉੱਥੇ ਇੰਡੀਆ ਵਿੱਚ ਹਿਊਮਨ ਰਿਸੋਰਸ ਬਹੁਤ ਹੈ ਜਿਹੜਾ ਕਿ ਇੱਥੇ ਆਉਂਦਾ, ਚਾਹੇ ਸਟੂਡੈਂਟ ਦੇ ਰੂਪ 'ਚ ਆਵੇ, ਚਾਹੇ ਕਿਸੇ ਹੋਰ ਰੂਪ 'ਚ ਆਵੇ, ਚਾਹੇ ਉਹ ਵਰਕ ਵੀਜ਼ਾ, PR ਹੈ। ਅਤੇ ਇੱਥੋਂ ਨਾਲ ਟਰੇਡ ਵੀ ਬਹੁਤ ਉੱਥੇ ਸੰਭਾਵਨਾ ਹੈਗੀ ਹੈ, ਕਿਉਂਕਿ ਇੰਡੀਆ ਤੋਂ ਵੱਡੀ ਜਿਹੜੀ ਟਰੇਡ ਦੀ ਮੰਡੀ ਕੋਈ ਨਹੀਂ। ਤੋ ਇਸ ਨੂੰ ਲੈ ਕੇ ਹਾਲਾਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ, mark carney ਸਾਹਿਬ ਨੇ ਕਹਿਤਾ ਕਿ ਜਿਹੜਾ ਕਾਨੂੰਨ ਆਪਣਾ ਕੰਮ ਕਰੇ, ਕਿ ਜਿਹੜਾ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਰਦੀਪ ਨਿੱਜਰ ਦੇ ਕੇਸ 'ਚ, ਹਾਲਾਂਕਿ ਉਹਦੇ 'ਚ ਬੜੇ ਲੋਕ ਇਹ ਨਿਰਾਸ਼ਤਾ ਪ੍ਰਗਟ ਕਰਦੇ ਨੇ ਕਿ ਉਹਦੇ 'ਚ ਕੋਈ ਬਹੁਤੀ ਪ੍ਰੋਗਰੈਸ ਨਹੀਂ ਹੋਈ, ਕਿਉਂਕਿ ਗੌਰਮੈਂਟ ਦਾ ਉਹਨਾਂ ਨੇ ਜ਼ਿਕਰ ਕਰਤਾ ਸੀਗਾ ਕਿ ਹੈਗੀ ਹੈ, ਪਰ ਕੀ ਇਨਵੋਲਵਮੈਂਟ ਹੈ, ਕਿਹਨੇ ਕਰਾਇਆ, ਕਿੱਦਾਂ ਕਰਾਇਆ, ਕੀ ਫਿਰੌਤੀ ਦਿੱਤੀ, ਅਤੇ ਉਹਦੇ 'ਚ ਉਹ ਕੋਈ ਰੋਲ ਐਜ਼ ਸੱਚ ਸਾਹਮਣੇ ਨਹੀਂ ਆਇਆ। ਉਹ ਜਿਹੜਾ ਕਾਨੂੰਨ ਜਾਂ ਤਾਂ ਆਪਣਾ ਕੰਮ ਕਰੇ ਅਤੇ ਕਿਸੇ ਗੱਲ ਸਿੱਟੇ 'ਤੇ ਨਿਕਲੇ, ਨਹੀਂ ਤਾਂ ਉਹ ਕੇਸ ਉੱਦਾਂ ਹੀ ਖੁਰਦ-ਬੁਰਦ ਹੋ ਜਾਏਗਾ ਜਿਵੇਂ ਪੁਰਾਣੇ ਹੋਏ ਨੇ, ਚਾਹੇ ਉਹ ਕਨਿਸ਼ਕਾ ਬੰਬ ਕਾਂਡ ਹੋਵੇ, ਚਾਹੇ ਉਹ ਰਿਪੁਦਮਨ ਮਰਡਰ ਕੇਸ ਹੋਵੇ, ਜਿਵੇਂ ਉਹਨਾਂ ਦਾ ਪਤਾ ਨਹੀਂ ਲੱਗਿਆ ਕਿ ਕੌਣ ਕਰਾ ਗਿਆ, ਕਿੱਦਾਂ ਕਰਾ ਗਿਆ, ਅਤੇ ਇਸੇ ਤਰੀਕੇ ਫਿਰ ਇਹ ਕੇਸ ਖੁਰਦ-ਬੁਰਦ ਹੋ ਜਾਏਗਾ। ਪਰ ਟਰੇਡ ਨੂੰ ਲੈ ਕੇ ਜਾਂ ਦੋਨਾਂ ਦੇਸ਼ਾਂ ਦੇ ਕੀ ਫਿਊਚਰ ਹੋਏਗਾ, ਉਹਨੂੰ ਲੈ ਕੇ ਜ਼ਰੂਰ ਪੋਜ਼ੀਟਿਵਿਟੀ ਆਈ ਹੈ ਇਹਦੇ 'ਚ।
ਬਿਲਕੁਲ। ਵੈਸੇ ਵੀ ਅੱਜ ਦੇ ਦੌਰ 'ਚ ਆਪਾਂ ਕਹਿੰਦੇ ਹਾਂ ਜੀ ਇਹ ਵਿਸ਼ਵ ਜਿਹੜਾ ਆ ਉਹ ਗਲੋਬਲ ਵਿਲੇਜ ਹੋ ਗਿਆ, ਔਰ ਇਸ ਗਲੋਬਲ ਵਿਲੇਜ ਦੇ ਵਿੱਚ ਹਰ ਮੁਲਕ ਕਿਤੇ ਨਾ ਕਿਤੇ ਇੱਕ ਦੂਜੇ ਨਾਲ ਜੁੜਿਆ ਹੋਇਆ ਹੈ। ਤੁਸੀਂ ਆਈਸੋਲੇਟ ਹੋ ਕੇ ਨਹੀਂ ਰਹਿ ਸਕਦੇ, ਤੁਸੀਂ ਇਕੱਲੇ ਵੱਖਰੇ ਹੋ ਕੇ ਕਹਿ ਲਓ ਕਿ ਅਸੀਂ ਇਕੱਲੇ ਹੀ ਸ਼ੇਰ ਹੈਗੇ ਹਾਂ, ਉਹ ਔਖਾ ਹੋ ਜਾਂਦਾ ਉਹਨਾਂ ਹਾਲਾਤਾਂ ਦੇ ਵਿੱਚ। ਕੁਝ ਦੇਣ ਲੈਣ ਜਿਹੜਾ ਉਹ ਮੁਲਕਾਂ ਦੇ ਵਿੱਚ ਚੱਲੇਗਾ ਤੇ ਫਿਰ ਸਥਿਤੀਆਂ ਜਿਹੜੀਆਂ ਬਿਹਤਰ ਹੋਣਗੀਆਂ। ਔਰ ਵੈਸੇ ਵੀ canada ਭਾਰਤ ਦੀ ਗੱਲ ਕਰ ਲਈਏ ਤੇ ਫਿਰ ਅਸੀਂ ਅੱਜ ਜੇ ਇੱਥੇ ਬੈਠੇ ਹਾਂ ਤੇ ਸਬੰਧ ਸੁਖਾਵੇਂ ਹਾਂ ਤੇ ਉਹਨਾਂ ਸਥਿਤੀਆਂ ਦੇ ਵਿੱਚ ਹੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਸੰਭਵ ਹੋ ਪਾਉਂਦੀਆਂ ਨੇ। ਇਹ ਹੁਣ ਜੇ ਇੱਕ ਮੁਲਕ ਦੂਸਰੇ ਮੁਲਕ ਨਾਲ ਸਾਂਝ ਰੱਖਦਾ ਤੇ ਅੱਜ ਦੇ ਦੌਰ 'ਚ ਤਾਂਹੀਓ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਵੱਧਦੀਆਂ ਨੇ। ਹੁਣ ਵੈਸੇ ਵੀ ਵਿਸ਼ਵ ਸੁੰਗੜਿਆ ਹੋਇਆ ਨਜ਼ਰ ਆਉਂਦਾ ਆ, ਪਹਿਲਾਂ ਦੂਰੀਆਂ ਹੁੰਦੀਆਂ ਸੀਗੀਆਂ, ਹੁਣ ਤਾਂ ਇੰਟਰਨੈਟ ਦੇ ਜ਼ਮਾਨੇ 'ਚ ਤੁਸੀਂ ਅੱਖ ਦੇ ਫੋਰ ਦੇ ਨਾਲ ਇੱਕ ਥਾਂ ਤੋਂ ਦੂਜੀ ਥਾਂ ਤੇ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ। ਔਰ ਆਪਾਂ ਇਹਦੇ ਨਾਲ ਨਾਲ ਜ਼ਿਕਰ ਜਿਹੜਾ ਆ ਉਹ ਇਹ ਵੀ ਕਰਨਾ ਆ ਕਿ ਇਸ ਸਰਕਾਰ ਨੇ, canada ਦੀ ਸਰਕਾਰ ਨੇ ਪਿਛਲੇ ਦਿਨੀ ਇੱਕ ਚਰਚਾ ਛੇੜੀ ਨਵੇਂ ਬਿੱਲ ਦੇ ਨਾਲ, C2 bill ਦੇ ਨਾਲ, ਜਿਹਦੇ ਵਿੱਚ ਕਿਹਾ ਗਿਆ ਕਿ ਜਿਹੜੇ asylum ਦੇ ਕੇਸ ਆ ਉਹਨਾਂ ਮਾਮਲਿਆਂ ਦੇ ਵਿੱਚ ਅਸੀਂ ਕੁਝ ਸ਼ਰਤਾਂ ਤੈਅ ਕਰਨ ਜਾ ਰਹੇ ਹਾਂ, ਔਰ ਉਹ ਸ਼ਰਤਾਂ ਇਹੋ ਜਿਹੀਆਂ ਜਿਹੜੀਆਂ ਕਈਆਂ ਦੇ ਸੁਪਨਿਆਂ ਦੇ ਉੱਤੇ ਪਾਣੀ ਫੇਰਨ ਵਾਲੀਆਂ ਹੋਣਗੀਆਂ। ਕਿਉਂਕਿ ਇੱਕ ਰਿਪੋਰਟ ਕਹਿੰਦੀ ਆ 2023 ਦੀ ਕਿ 1,71,000 ਦੇ ਕਰੀਬ ਜਿਹੜੇ ਆ, 1,71,000 ਦੇ ਕਰੀਬ ਕਰੀਬ ਜਿਹੜੇ ਆ asylum ਦੇ ਦਾਅਵੇ ਆਏ, ਜਿਹਦੇ ਵਿੱਚ 30,000 ਤੋਂ ਵੱਧ ਇਕੱਲੇ ਭਾਰਤੀਆਂ ਦੇ ਸੀਗੇ। ਹੁਣ ਇਹ ਬਿੱਲ ਕੀ ਕਹਿ ਰਿਹਾ? ਬਿੱਲ ਕਹਿੰਦਾ ਕਿ ਭਾਈ asylum ਦਾ ਕੇਸ ਲਾਉਣਾ ਤੇ ਇੱਕ ਸਮਾਂ ਸੀਮਾ ਨਿਸ਼ਚਿਤ ਹੋਏਗੀ। ਥੋੜ੍ਹਾ ਜਿਹਾ ਸਮਾਂ ਸੀਮਾ ਦੇ ਬਾਰੇ ਦੱਸ ਦਿਓ, ਔਰ ਇਹ ਕਿੰਨਾ ਕੁ ਨੁਕਸਾਨਦਾਇਕ ਹੈ ਤੇ ਕਿੰਨਾ ਕੁ ਨਫੇ ਵਾਲਾ ਹੈਗਾ। ਮਾਨ ਸਾਹਿਬ, ਇਹ ਵੀ ਚਰਚਾ ਕਰਨੀ ਬਣਦੀ ਹੈ।
ਇਹ Jasvir ਜੀ, ਜਦੋਂ ਦਾ ਇਸ ਗੌਰਮੈਂਟ ਨੇ, ਕਾਰਨੀ ਸਾਹਿਬ ਦੀ ਗੌਰਮੈਂਟ ਨੇ ਇਹ ਜਿਹੜਾ ਸਕੰਜਾ ਕੱਸਿਆ ਕਿ ਸਟੂਡੈਂਟ ਘੱਟ ਕਰਨੇ ਨੇ, PR ਦਾ ਕੰਮ ਰਸਤਾ ਔਖਾ ਕੀਤਾ, ਤੇ ਹੁਣ ਸਟੂਡੈਂਟਸ ਨੇ ਕਿਤੇ ਨਾ ਕਿਤੇ ਭੱਜ ਰਹੇ ਨੇ ਉਹ ਇੱਧਰ ਉੱਧਰ ਆਪਣਾ ਕਿ ਕਿਸ ਤਰੀਕੇ ਪੱਕੇ ਹੋਈਏ, ਕਿਉਂਕਿ ਪੁਆਇੰਟਸ ਤੁਹਾਨੂੰ ਪਤਾ ਕਿੱਥੇ ਲਿਜਾ ਕੇ ਖੜੇ, ਅਸਮਾਨੀ ਖੜੇ ਕਰਤੇ ਨੇ। ਤੇ ਹੁਣ ਇਹਨਾਂ ਨੂੰ ਲੱਗਦਾ ਹੈ ਕਿ ਬਹੁਤ ਸਾਰੇ ਕੇਸਸ, ਇਹ ਵੀ ਪਿੱਛੇ ਖਬਰਾਂ ਲੱਗੀਆਂ ਕਿ ਕੁਝ ਲੋਕ ਖਾਲਿਸਤਾਨ ਦੇ ਝੰਡੇ ਚੱਕ ਕੇ ਉਹ ਆਪਣੇ ਆਪ ਨੂੰ ਕਿ ਅਸੀਂ ਇੱਕ ਵੱਖਰੀ ਸਿੱਖ ਸਟੇਟ ਬਣਾਉਣਾ ਚਾਹੁੰਦੇ ਹਾਂ, ਇਸ ਕਰਕੇ ਇੰਡੀਆ 'ਚ ਸਾਨੂੰ ਉਹ ਜਿਹੜੇ ਤੰਗ ਕਰ ਰਹੇ ਨੇ, ਬਣਾਉਣ ਨਹੀਂ ਦਿੰਦੇ ਤੇ ਸਾਡੇ 'ਤੇ ਤਸ਼ੱਦਦ ਹੋਏਗਾ, ਅਸੀਂ ਵਾਪਸ ਨਹੀਂ ਜਾਣਾ ਚਾਹੁੰਦੇ, ਇੱਦਾਂ ਦੀ ਗਰਾਊਂਡ ਬਣਾਉਣ ਦੀ ਗੱਲ ਹੈ। ਪਰ ਜਦੋਂ ਗਵਰਨਮੈਂਟ ਕੋਲੋਂ ਇਹ ਖਬਰਾਂ ਪਹੁੰਚੀਆਂ ਕਿ ਬਹੁਤ ਸਾਰੇ ਸਟੂਡੈਂਟ ਇਹ ਸਟੈਪ ਲੈ ਰਹੇ ਨੇ ਜਾਂ ਲੈ ਚੁੱਕੇ ਨੇ ਕਿ ਉਹਨਾਂ ਦਾ ਜਿਹੜਾ ਵੀਜ਼ਾ ਸਟੇਟਸ ਹੈ ਉਹ ਬਦਲ ਜਾਵੇ, ਉਹ Asylum seeker ਬਣ ਜਾਣ ਤਾਂ ਕਿ ਉਹਨਾਂ ਦੀ ਇੱਥੇ ਰਹਿਣ ਦਾ ਪੱਕਾ ਜਿਹੜਾ ਪ੍ਰਬੰਧ ਹੋ ਸਕੇ, ਚਾਹੇ ਉਹ ਪਹਿਲਾਂ Asylum seeker ਦੇ ਕੇਸ 'ਚ ਉਹਨਾਂ ਨੂੰ ਬਹੁਤ ਸਾਰੀਆਂ ਫੈਸਿਲਿਟੀਜ਼ ਮਿਲਦੀਆਂ ਨੇ, ਉਸੇ ਦਿਨ ਤੋਂ ਉਹਨਾਂ ਨੂੰ ਜਿਹੜੇ ਬੈਨੀਫਿਟਸ ਸ਼ੁਰੂ ਹੋ ਜਾਂਦੇ ਨੇ, ਵਰਕ ਵੀ ਰਾਈਟਸ ਮਿਲ ਜਾਂਦੇ ਨੇ ਤੇ PR ਵੱਲ ਨੂੰ ਇੱਕ ਕਦਮ ਸੁਖਾਵਾਂ ਹੋ ਜਾਂਦਾ ਉਹਨਾਂ ਦਾ। ਤੇ ਉਹਦੇ ਨਾਲ ਹੀ ਜਦੋਂ ਫਿਰ ਦੂਸਰੇ ਵੀ ਨੇ ਜਿਹੜੇ ਵਰਕ ਵੀਜ਼ਾ ਵਾਲੇ ਨੇ, ਉਹਨਾਂ ਦਾ ਵੀ ਲੱਗਦਾ ਵੀ ਸ਼ਾਇਦ ਸਾਡਾ ਹੁਣ ਕੀ ਬਣੇਗਾ, ਕਿਉਂਕਿ ਉਹ ਬਹੁਤ ਸਾਰੇ ਲੋਕੀ LMIs ਖਰੀਦ ਕੇ ਆਏ ਹੋਏ ਨੇ, ਬਹੁਤ ਸਾਰੇ ਪੈਸੇ ਇਨਵੋਲਵ ਨੇ, ਉਹਨਾਂ ਨੂੰ ਵੀ ਲੱਗਦਾ ਵੀ ਸ਼ਾਇਦ ਅਸੀਂ ਵੀ ਇਹ ਰਸਤਾ ਅਪਣਾ ਸਕਦੇ ਹਾਂ। ਪਰ ਗਵਰਨਮੈਂਟ ਨੇ ਕੀ ਇਹ ਚਲਾਕੀ ਕੀਤੀ ਹੈ Jasvir ਜੀ, ਕਿ ਉਹਨਾਂ ਨੇ ਕਿਹਾ ਕਿ ਜਿਹੜੇ ਜੂਨ 24 2020 ਤੋਂ ਬਾਅਦ ਆਏ ਨੇ, ਉਸ ਡੇਟ ਜਾਂ ਉਸ ਤੋਂ ਬਾਅਦ ਇੱਕ ਸਾਲ ਇੱਥੇ ਰਹਿ ਗਏ ਨੇ, ਉਹ ਬੰਦੇ Asylum ਦਾ ਕੇਸ ਨਹੀਂ ਪਾ ਸਕਦੇ। ਚਾਹੇ ਉਹ ਇੱਕ ਸਾਲ ਰਹਿ ਕੇ ਫਿਰ ਉਹ ਵਾਪਸ ਚਲੇ ਗਏ, ਫਿਰ ਉਹ ਕਹਿਣ ਵੀ ਅਸੀਂ ਹੁਣ ਤਾਂ ਨਵੇਂ ਸਿਰਿਓਂ ਆਏ ਹਾਂ, ਨਹੀਂ, ਉਹਨਾਂ ਦਾ ਜਿਹੜਾ ਇੱਕ ਸਾਲ ਦਾ ਸਟੇ ਇੱਥੇ ਹੋ ਗਿਆ, ਉਹਨੂੰ ਮੰਨਦੇ ਹੋਏ ਉਹਨਾਂ ਦਾ Asylum ਦੀ ਜਿਹੜੀ ਐਪਲੀਕੇਸ਼ਨ ਕੰਸੀਡਰ ਨਹੀਂ ਹੋਏਗੀ। ਉਹਨਾਂ ਨੂੰ, ਚਾਹੇ ਉਹ ਸਾਡੇ ਸਟੂਡੈਂਟ ਨੇ ਚਾਹੇ ਵਰਕ ਵੀਜ਼ਾ ਵਾਲੇ ਨੇ, ਉਹਨਾਂ ਨੂੰ ਕੋਈ ਹੋਰ ਹੀ ਰਸਤਾ ਅਪਣਾਉਣਾ ਪਏਗਾ PR ਲਈ। ਇਹ ਰਸਤਾ ਹੁਣ ਨਜ਼ਰ ਨਹੀਂ ਆਉਂਦਾ Jasvir ਜੀ।
ਇੱਥੇ ਇੱਕ ਚੀਜ਼ ਹੋਰ ਆ, ਮੈਨੂੰ ਲੱਗਦਾ ਕਿ ਮਾਨ ਸਾਹਿਬ ਇੱਥੇ ਵੀ ਦੇਖਣਾ ਪਏਗਾ ਕਿ ਜਿਹੜੇ ਅੰਕੜੇ ਆ ਉਹ ਇਹ ਵੀ ਕਹਿੰਦੇ ਕਿ ਸਿਰਫ ਇਸੇ ਸਾਲ ਦੇ ਵਿੱਚ ਜੇ ਪਹਿਲੀ ਤਿਮਾਹੀ ਦੀ ਗੱਲ ਕਰ ਲਈਏ ਮਾਰਚ ਮਹੀਨੇ ਤੱਕ, ਤੇ 5500 ਦੇ ਕਰੀਬ ਕਹਿੰਦੇ ਜੀ Asylum ਦੀਆਂ ਅਰਜ਼ੀਆਂ ਆਉਂਦੀਆਂ, ਜਿਹੜੀਆਂ ਪਿਛਲੇ ਸਾਲ ਨਾਲੋਂ ਤਕਰੀਬਨ 22% ਵੱਧ ਹੈਗੀਆਂ ਨੇ। ਔਰ ਅਸੀਂ ਇਹ ਵੀ ਦੇਖਦੇ ਹਾਂ ਕਿ ਅਸੀਂ ਇੱਥੇ ਟਿਕੇ ਰਹਿਣ ਲਈ ਜਾਂ ਪੱਕੇ ਹੋਣ ਲਈ ਜਾਂ ਜੋ ਵੀ ਕਾਰਨ ਹੋ ਸਕਦੇ ਉਹਦੇ ਲਈ Asylum ਦੀ ਅਰਜ਼ੀ ਤਾਂ ਦੇ ਦਿੰਦੇ ਹਾਂ। ਜਦੋਂ Asylum ਅਸੀਂ ਲੈ ਲੈਂਦੇ, ਮੰਨ ਲਓ ਸਾਨੂੰ ਮਿਲ ਗਿਆ, ਹਾਲੇ ਤਾਂ ਸਖਤੀ ਕਰ ਦਿੱਤੀ ਹੈ ਨਾ, ਇਹਨੂੰ ਵੀ ਥੋੜ੍ਹਾ ਜਿਹਾ ਹੋਰ ਗੱਲ ਅੱਗੇ ਤੋਰਦੇ ਹਾਂ, ਮਿਲ ਗਿਆ, Asylum ਤੋਂ ਬਾਅਦ ਅਸੀਂ ਉਸ ਭੌ ਨਾਲੋਂ ਟੁੱਟ ਵੀ ਤਾਂ ਜਾਂਦੇ ਹਾਂ ਨਾ, ਮੁੜ ਕੇ ਜਾਣ ਦੀ ਪਰਮਿਸ਼ਨ ਵੀ ਤਾਂ ਨਹੀਂ ਹੋਏਗੀ ਨਾ।
ਉਹ ਤਾਂ Jasvir ਜੀ ਬਿਲਕੁਲ ਠੀਕ ਹੈ, ਪਰ ਉਹਦੇ 'ਚ ਪਤਾ ਕੀ ਹੈ ਜੀ, ਆਪਣੇ ਲੋਕ ਤਾਂ ਜਿਹੜੇ ਕਿਉਂਕਿ ਆਪਣਾ ਪੈਸ਼ਨ ਹੈ ਬਾਹਰ ਜਾ ਕੇ ਰਹਿਣਾ, canada ਵਰਗੇ ਕੰਟਰੀ 'ਚ ਵਸਣਾ, ਲੋਕੀ ਇਹ ਸੋਚਦੇ ਨੇ ਕਿ ਜੇ ਅਸੀਂ 2-3 ਸਾਲ asylum seeker ਦੇ ਤੌਰ 'ਤੇ, ਰਿਫਿਊਜੀ ਦੇ ਤੌਰ 'ਤੇ ਰਹਿ ਲਏ, ਉਸ ਤੋਂ ਬਾਅਦ ਅਗਲੇ ਸਾਲ 2 ਸਾਲ 'ਚ PR ਹੋ ਜਾਂਦੇ ਆ। ਉਸ ਤੋਂ ਬਾਅਦ 3 ਸਾਲ ਦਾ ਸਮਾਂ ਹੁੰਦਾ ਹੈ ਕਿ PR ਬੰਦਾ ਜੇ 3 ਸਾਲ ਲਗਾਤਾਰ ਰਹਿ ਲੇ, ਉਹ ਸਿਟੀਜ਼ਨ ਹੋ ਜਾਂਦਾ। ਜਦੋਂ ਬੰਦਾ ਸਿਟੀਜ਼ਨ ਹੋ ਜਾਂਦਾ, ਫਿਰ ਉਹਦੇ 'ਤੇ ਕੋਈ ਬੰਦਿਸ਼ ਨਹੀਂ ਰਹਿੰਦੀ, ਉਹ ਕਿਤੇ ਵੀ ਜਾ ਸਕਦਾ। ਫਿਰ ਉਹ ਕੈਨੇਡੀਅਨ ਨਾਗਰਿਕ ਦੇ ਤੌਰ 'ਤੇ ਜਾਂਦਾ, ਨਾ ਕਿ ਉਹ asylum ਵਾਲਾ ਜਿਹੜਾ ਉਹਦਾ ਜਿਹੜਾ ਇੱਕ ਤਰੀਕੇ ਦਾ ਉਹ ਕਹਿ ਲਓ ਲੱਗਿਆ ਹੁੰਦਾ ਇੱਕ ਉਹਦੇ 'ਤੇ ਟੈਗ, ਉਹ ਖਤਮ ਹੋ ਜਾਂਦਾ ਜਾਂ ਉਹ ਡਿਲਿਊਟ ਹੋ ਜਾਂਦਾ ਬਹੁਤ ਸਾਰਾ। ਕਿਉਂਕਿ ਮੈਂ ਦੇਖਦਾ Jasvir ਜੀ, ਬਹੁਤ ਸਾਰੇ ਲੋਕੀ ਜਿਹੜੇ asylum seeker ਆਏ ਨੇ ਅਫਗਾਨਿਸਤਾਨ ਤੋਂ, ਸੀਰੀਆ ਤੋਂ, ਹੋਰ ਕੰਟਰੀਜ਼ ਦੇ ਵਿੱਚੋਂ, ਉਹ ਇੱਥੇ ਟਿਕੇ ਰਹਿੰਦੇ ਨੇ 4-5 ਸਾਲ, ਪਰ ਜਦੋਂ ਉਹਨਾਂ ਦੀ ਸਿਟੀਜ਼ਨਸ਼ਿਪ ਹੋ ਜਾਂਦੀ ਹੈ, ਫਿਰ ਉਹ ਜ਼ਰੂਰ ਫੇਰਾ ਪਾਉਂਦੇ ਨੇ ਆਪਣੇ ਕੰਟਰੀ ਦੇ ਵਿੱਚ।
ਬਿਲਕੁਲ। ਔਰ ਮੈਂ ਪਿੱਛੇ ਜਿਹੇ ਇਹ ਵੀ ਸੁਣਿਆ ਸੀਗਾ ਕਿ ਤਰੀਕੇ ਤਾਂ ਹੋਰ ਵੀ ਲੱਭ ਲਏ ਜਾਂਦੇ ਆ, ਕਹਿੰਦੇ ਉਹ ਨੇਪਾਲ ਵਗੈਰਾ ਵਾਲਾ ਰਾਹ ਵੀ ਅਖਤਿਆਰ ਕਰ ਲਿਆ ਜਾਂਦਾ। ਪਰ ਇੰਨਾ ਜ਼ਰੂਰ ਹੈ ਮਾਨ ਸਾਹਿਬ ਕਿ ਜੇ ਇਹ ਸਾਰਾ ਕੁਝ ਕੀਤਾ ਜਾਂਦਾ, ਸਾਡੇ ਕਿੰਨੇ ਸਟੂਡੈਂਟਸ ਹੋਣਗੇ ਜਿਹੜੇ ਆਪਣਾ ਮਾਲ ਅਸਬਾਬ ਦਾਅ 'ਤੇ ਲਾ ਕੇ ਆਏ ਹੋਣਗੇ? ਬੜਾ ਕੁਝ, ਕਿਉਂਕਿ ਪੈਸਾ ਤੁਸੀਂ ਕਿਹਾ ਨਾ ਕਿ ਇਹਦੇ ਵਿੱਚ ਬਹੁਤ ਸਾਰਾ ਪੈਸਾ ਵੀ ਇਨਵੋਲਵ ਹੁੰਦਾ, ਜੁੜਿਆ ਹੁੰਦਾ। ਤੁਸੀਂ ਮਾਲ ਅਸਬਾਬ ਲਾ ਕੇ ਆਏ, ਤੁਸੀਂ ਕਰਜ਼ੇ ਲੈ ਕੇ ਆਏ ਹੋ, ਤੁਸੀਂ ਬਹੁਤ ਸਾਰੇ ਸੁਪਨੇ ਦਿਲ ਦੇ ਵਿੱਚ ਪਾਲ ਕੇ ਆਏ ਹੋ ਕਿ ਇੱਥੇ ਸਾਡਾ ਭਵਿੱਖ ਜਿਹੜਾ ਬਿਹਤਰ ਹੋਏਗਾ। ਹੁਣ ਉਹ ਕਿੰਨੇ ਲੋਕ ਹੋਣਗੇ ਜਿਨ੍ਹਾਂ ਦੇ ਸੁਪਨਿਆਂ ਦੇ ਉੱਤੇ ਇਸ ਗੱਲ ਦੇ ਨਾਲ ਪਾਣੀ ਫਿਰ ਜਾਏਗਾ?
ਇਹ Jasvir ਜੀ ਲੱਖਾਂ ਹੀ ਸਟੂਡੈਂਟ ਨੇ, ਕਿਉਂਕਿ ਪਿਛਲੇ ਆਪਾਂ ਦੇਖਿਆ ਕਿ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ 2022 ਤੋਂ 24 ਚ 7 ਤੋਂ 8 ਲੱਖ ਹਰ ਸਾਲ ਲੋਕੀ ਆਉਂਦੇ ਰਹੇ, ਜਿਨ੍ਹਾਂ 'ਚ ਜ਼ਿਆਦਾਤਰ ਸਟੂਡੈਂਟ ਸੀਗੇ। ਇੰਡੀਆ 'ਚੋਂ ਆਉਣ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ ਹੈ। ਤੋਂ ਲੱਖਾਂ ਸਟੂਡੈਂਟਸ ਦਾ ਜਿਹੜਾ ਇਹ ਵਕਾਰ ਦਾਅ 'ਤੇ ਲੱਗਿਆ ਹੋਇਆ, ਤੇ ਇੱਕ ਰਸਤਾ ਬੰਦ ਕਰ ਦੇਣਾ ਜਿਹੜਾ ਰਿਫਿਊਜੀ ਵਾਲਾ, asylum seeker ਵਾਲਾ, ਉਹਦੇ ਨਾਲ ਹੁਣ ਹੋ ਇਹ ਰਿਹਾ ਕਿ ਬਾਕੀ ਵੀ ਕਿਸੇ ਪਾਸੇ ਰਸਤਾ ਨਹੀਂ ਨਜ਼ਰ ਆ ਰਿਹਾ Jasvir ਜੀ। ਸਟੂਡੈਂਟਸ ਦਾ ਇਹ ਹੈ ਕਿ ਅੱਗੇ ਪੈਸੇ ਦੇਈ ਜਾਓ, ਫੀਸਾਂ ਦੇਈ ਜਾਓ, ਫਿਰ ਮਾਪਿਆਂ 'ਤੇ ਬੋਝ ਬਣੋ, ਕਿਉਂਕਿ ਕੋਈ ਟਾਈਮ ਹੁੰਦਾ ਸੀ ਸਟੂਡੈਂਟ ਆਉਂਦੇ ਸੀ, ਆਪਣਾ ਸਟੱਡੀ ਦਾ ਫੀਸ ਵਗੈਰਾ ਵੀ ਕੱਢ ਲੈਂਦੇ ਸੀ, ਲਿਵਿੰਗ ਐਕਸਪੈਂਡੀਚਰ ਵੀ ਕੱਢ ਲੈਂਦੇ ਸੀ। ਹੁਣ ਕਿਉਂਕਿ ਜੌਬਸ ਨਹੀਂ ਮਿਲ ਰਹੀਆਂ, ਉਹ ਬਹੁਤ ਸਾਰਾ ਅਨਇੰਪਲੋਇਮੈਂਟ ਵੱਧ ਰਹੀ ਹੈ ਤੇ ਉਹਦੇ ਕਰਕੇ ਇਹ ਹੋ ਰਿਹਾ ਕਿ ਸਟੂਡੈਂਟਸ ਜਿਹੜੀ ਫੀਸ ਤਾਂ ਇੱਕ ਪਾਸੇ ਰਹੀ ਤੇ ਆਪਣੇ ਜਿਹੜੇ ਰੋਜ਼ਮੱਰਾ ਦੇ ਖਰਚੇ ਉਹ ਵੀ ਨਹੀਂ ਜੁਟਾ ਪਾ ਰਹੇ। ਤੋ ਉਹਦੇ ਨਾਲ ਇਹ ਹੈ ਵੀ ਕਿੰਨਾ ਚਿਰ ਇਹ ਚੱਲੇਗਾ?
ਮੈਂ ਨਾ ਗੱਲ ਤਾਂ ਚਾਹੁੰਦਾ ਸੀਗਾ ਕਿ ਇਹਦੇ ਤੋਂ ਬਾਅਦ ਆਪਾਂ ਉਹ ਅਪਰਾਧ ਜਿਹੜਾ ਵਧਿਆ ਹੋਇਆ ਉਹਦੀ ਗੱਲ ਕਰੀਏ, ਜਿਸ ਤਰੀਕੇ ਨਾਲ ਐਕਸਟੋਰਸ਼ਨ ਦੇ ਲਈ ਫਾਇਰਿੰਗ ਦੀਆਂ ਖਬਰਾਂ ਨਿਕਲ ਕੇ ਆ ਰਹੀਆਂ ਉਹਦੀ ਗੱਲ ਕਰੀਏ, ਪਰ ਕਿਉਂਕਿ ਤੁਸੀਂ ਇਹ ਮਹਿੰਗਾਈ ਦੀ ਗੱਲ ਨਾਲ ਜਿਹੜੀ ਆ ਉਹ ਛੇੜ ਦਿੱਤੀ ਹੈ ਤੇ ਇਹ ਗੱਲ ਕਰਨੀ ਬਣਦੀ ਆ, ਕਿਉਂਕਿ ਅੰਕੜੇ ਜਿਹੜੇ ਬੇਰੋਜ਼ਗਾਰੀ ਦੇ ਸੰਦਰਭ ਦੇ ਵਿੱਚ ਜਿਹੜੇ ਨਿਕਲ ਕੇ ਆਏ ਆ, ਉਹ ਅੰਕੜੇ ਬੜੇ ਹੈਰਾਨੀਕੁੰਨ ਆ। 7% ਤੱਕ ਬੇਰੋਜ਼ਗਾਰੀ ਜਿਹੜੀ ਆ ਉਹ ਪਹੁੰਚ ਗਈ ਹੈ। ਦੇਖੋ, ਇੱਥੇ ਇੱਕ ਤਾਂ ਫਿਰ ਤੁਹਾਡੇ ਟਿਕਾਅ ਲਈ ਕੋਈ ਜਗ੍ਹਾ ਨਹੀਂ ਛੱਡੀ ਜਾ ਰਹੀ, ਉਹ ਕਾਨੂੰਨ ਬਦਲ ਰਹੇ ਨੇ, ਨਵੀਆਂ-ਨਵੀਆਂ ਚੀਜ਼ਾਂ ਆ ਰਹੀਆਂ ਨੇ। ਫਿਰ ਜੇ ਤੁਸੀਂ ਰਹਿ ਵੀ ਜਾਂਦੇ ਹੋ ਤੇ ਫਿਰ ਰੋਜ਼ਗਾਰ ਦੇ ਮਾਮਲੇ 'ਚ ਸਮੱਸਿਆ।
ਇਹ Jasvir ਜੀ, 2016 ਤੋਂ ਬਾਅਦ ਕੋਵਿਡ ਵੇਲੇ ਲੋਕਾਂ ਨੂੰ ਜੌਬਸ ਨਹੀਂ ਮਿਲੀਆਂ। ਜੇ ਕੋਵਿਡ ਵਾਲਾ ਸਮਾਂ ਆਪਾਂ ਕੱਢ ਦਈਏ ਤਾਂ 2016 ਤੋਂ ਬਾਅਦ ਇੰਨੀ ਅਨਐਮਪਲੋਇਮੈਂਟ canada 'ਚ ਕਦੀ ਵੀ ਨਹੀਂ ਰਹੀ ਜਿੰਨੀ ਹੁਣ ਹੈ। 7% ਤੇ ਅੰਕੜਾ ਪਹੁੰਚ ਚੁੱਕਾ ਹੈ। ਫਰਦਰ ਜੌਬ ਜਾ ਰਹੀਆਂ ਨੇ, ਆਟੋਮੋਬਾਈਲ ਦੇ ਸੈਕਟਰ ਜਾ ਰਹੀਆਂ ਨੇ। ਜਿਹੜੀ ਲੰਬਰ ਬੇਸਡ ਇੰਡਸਟਰੀ, ਕਈ ਅਮਰੀਕਾ ਦੇ ਜਿਹੜੇ ਇੱਥੋਂ ਜਿਹੜੇ ਬਿਜ਼ਨਸਮੈਨ ਸੀ, ਟਰੇਡ ਇੱਥੇ ਕਰਦੇ ਸੀ, ਇੱਥੇ ਉਹਨਾਂ ਦੀਆਂ ਫੈਕਟਰੀਜ਼ ਨੇ, ਇੱਥੋਂ ਮਾਲ ਬਣਾ ਕੇ, ਫਰਨੀਚਰ ਬਣਾ ਕੇ ਵਾਪਸ ਅਮਰੀਕਾ ਲੈ ਜਾਂਦੇ ਸੀ। ਪਰ ਹੁਣ ਹੋ ਕੀ ਰਿਹਾ ਹੈ ਕਿ ਟਰੰਪ ਦੇ ਜਿਹੜਾ ਟ੍ਰੇਡ ਵਾਰ ਕਰਕੇ ਇੱਥੇ ਉਹਨਾਂ ਨੂੰ ਜਿਹੜਾ 50% ਦਾ ਜਿਹੜਾ ਇਹਨਾਂ ਨੇ ਲਾਤੇ ਟੈਕਸਸ ਲਾਤੇ, ਉਹਦੇ ਨਾਲ ਉਹਨਾਂ ਦਾ ਜਿਹੜੀ ਵਾਇਬਿਲਿਟੀ ਖਤਮ ਹੋ ਗਈ। ਉਹਨਾਂ ਨੂੰ ਇਹ ਜ਼ਰੂਰ ਸੀ ਕਿ ਇੱਥੇ ਥੋੜ੍ਹੀ ਜਿਹੜੇ ਇੱਥੇ ਕਿਉਂਕਿ ਕੈਨੇਡੀਅਨ ਡਾਲਰ ਦੇ ਵਿੱਚ ਪੇ ਕਰਨਾ, ਉਹ ਥੋੜ੍ਹਾ ਸਸਤੀ ਪੈਂਦੀ ਸੀ labour as compare to America. ਦੂਸਰਾ ਲੰਬਰ ਜਿਹੜਾ ਇੱਥੇ ਲੱਕੜ ਦੀ ਬਹੁਤ ਵੱਡਾ ਭੰਡਾਰ ਹੈ ਜਿਹੜਾ ਅਮਰੀਕਾ 'ਚ ਕਿਸੇ ਕੰਟਰੀ 'ਚ ਵੀ ਨਹੀਂ ਸ਼ਾਇਦ, ਤੇ ਉਹ ਇੱਥੋਂ ਈਜ਼ੀਲੀ ਵਧੀਆ ਰੇਟ 'ਤੇ ਮਿਲ ਜਾਂਦਾ ਸੀ। ਪਰ ਕਿਉਂਕਿ ਟਰੰਪ ਨੇ ਇਹ ਸਭ ਚੀਜ਼ ਔਖੀ ਕਰਤੀ, ਉਸ ਤੋਂ ਇਲਾਵਾ ਉਹਨੇ ਟਰੰਪ ਨੇ ਇਹ ਇੰਡਸਟਰੀਲਿਸਟ ਨੂੰ ਇਹ ਵੀ ਸਹੂਲਤ ਦੇ ਦਿੱਤੀ ਕਿ ਜਿਹੜਾ ਬੰਦਾ ਵਾਪਸ ਆ ਕੇ ਇੱਥੇ ਸੈਟਅਪ ਕਰੇਗਾ, ਇੱਥੇ ਪ੍ਰੋਡਕਸ਼ਨ ਕਰੇਗਾ, ਉਹਨੂੰ ਐਕਸਟਰਾ ਸਹੂਲਤਾਂ ਦਿੱਤੀਆਂ ਜਾਣਗੀਆਂ। ਉਹਦੇ ਨਾਲ ਜਿਹੜਾ ਹੋਰ ਜੌਬ ਲਾਸ ਦਾ ਜਿਹੜਾ ਉਹ ਰੁਝਾਨ ਨਜ਼ਰ ਆ ਰਿਹਾ। ਉਹਦੇ ਨਾਲ ਤੁਸੀਂ ਇੱਕ ਇਹ ਵੀ ਦੇਖਿਆ ਹੋਵੇਗਾ ਕਿ 4 ਜੂਨ ਆਪਾਂ ਪਿੱਛੇ ਗੱਲ ਕੀਤੀ ਸੀ ਕਿ ਸ਼ਾਇਦ 4 ਜੂਨ ਨੂੰ ਜਿਹੜਾ ਹੈਗਾ ਇਹ ਇੰਟਰਸਟ ਰੇਟ ਸ਼ਾਇਦ ਘਟਾ ਦਿੱਤਾ ਜਾਏਗਾ 0.25%, ਪਰ ਉਹ ਵੀ ਉਹਨਾਂ ਨੇ ਨਹੀਂ ਘਟਾਇਆ ਕਿਉਂਕਿ ਇਨਫਲੇਸ਼ਨ ਦਾ ਖਤਰਾ।
ਬੈਂਕ ਆਫ canada ਵੱਲੋਂ ਘਟਾ ਦਿੱਤਾ ਜਾਏਗਾ,
ਉਹਦੇ ਨਾਲ ਇਹ ਹੈ ਕਿ ਹਾਊਸਿੰਗ ਇੰਡਸਟਰੀ ਹੈ ਜਿਹੜੀ ਉਹ ਸਟਿਲ ਸਲੰਪ 'ਚ ਚੱਲ ਰਿਹਾ, ਉਹ ਵੱਧ ਰਿਹਾ ਰਾਦਰ, ਤੇ ਕੌਂਡੋਜ਼ ਦਾ ਬੁਰਾ ਹਾਲ ਹੈ, ਤੇ ਕੁੱਲ ਮਿਲਾ ਕੇ ਜਿਹੜੀ ਜੌਬ ਮਾਰਕੀਟ ਹੈ ਉਹਦਾ ਮਾੜਾ ਹਾਲ ਹੈ, ਤੇ ਆਉਣ ਵਾਲੇ ਸਮੇਂ 'ਚ ਉਹ ਰੁਝਾਨ ਕੋਈ ਵਧੀਆ ਨਜ਼ਰ ਨਹੀਂ ਆ ਰਿਹਾ।
ਜੀ ਬਿਲਕੁਲ। ਇਹ ਜ਼ਿਕਰ ਜਦੋਂ ਆਪਾਂ ਇਸ ਤਰੀਕੇ ਨਾਲ ਕਰਦੇ ਹਾਂ ਤੇ ਫਿਰ ਕਦੀ-ਕਦੀ ਇੰਜ ਵੀ ਲੱਗਦਾ ਹੁੰਦਾ ਹੈ ਕਿ ਕਿਤੇ ਅਸੀਂ ਥੋੜ੍ਹਾ ਬਹੁਤਾ ਇਹ ਤਾਂ ਨਹੀਂ ਕਰਦੇ ਪਏ ਕਿ ਕਿਸੇ ਨੂੰ ਹਤਾਸ਼ ਕਰਨ ਦੀ ਕੋਸ਼ਿਸ਼ ਜਿਹੜੀ ਆ, ਨਿਰਾਸ਼ ਕਰਨ ਦੀ ਕੋਸ਼ਿਸ਼ ਤਾਂ ਨਹੀਂ ਆ, ਪਰ ਇਹ ਅੰਕੜੇ ਬੋਲਦੇ ਨੇ।
ਸਟੈਟਕੈਨ ਦੇ ਅੰਕੜੇ ਹੈਗੇ ਨੇ ਔਰ ਸਟੈਟਕੈਨ ਬੜਾ ਕੁਝ ਦੇਖਦਾ, ਉਹਦੇ ਤੋਂ ਬਾਅਦ ਇਦਾਂ ਦੇ ਅੰਕੜੇ ਜਾਰੀ ਕੀਤੇ ਜਾਂਦੇ ਆ। ਇਹਦੇ ਨਾਲ ਇੱਕ ਚੀਜ਼ ਹੋਰ, ਆਪਾਂ ਜਦੋਂ ਭਾਰਤ 'ਚ ਹੁੰਦੇ ਸੀਗੇ, ਆਪਾਂ ਅਪਰਾਧ ਦੀ ਗੱਲ ਕਰਦੇ ਹੁੰਦੇ ਸੀ ਤਾਂ ਮਾਨ ਸਾਹਿਬ ਇਹੀ ਕਹਿੰਦੇ ਹੁੰਦੇ ਸੀ ਨਾ ਕਿ ਲੋਕਾਂ ਕੋਲ ਕੰਮ ਹੈ ਨਹੀਂਗਾ ਤੇ ਫਿਰ ਉਹ ਅਪਰਾਧ ਦੇ ਖੇਤਰ ਦੇ ਵਿੱਚ ਜਾਂਦੇ ਆ, ਤਾਂ ਹੋਰ ਨਾ ਕਰਨ ਤਾਂ ਹੋਰ ਕੀ ਕਰਨ, ਤੇ ਇਹੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ। ਇੱਥੇ ਵੀ ਪਰਿਸਥਿਤੀਆਂ ਜਿਹੜੀਆਂ ਹੈਗੀਆਂ, ਇਹ ਸਿਰਫ ਇਹੀ ਕਾਰਨ ਆ ਕਿ ਕੰਮ ਹੈ ਨਹੀਂਗਾ ਜਾਂ ਕਾਰਨ ਇਹਦੇ ਪਿੱਛੇ ਹੋਰ ਨੇ? ਕਿਉਂਕਿ ਕੰਟੀਨਿਊਟੀ ਦੇ ਵਿੱਚ ਇਹ ਖਬਰਾਂ ਨਿਕਲ ਕੇ ਆ ਰਹੀਆਂ ਨੇ, ਕਦੀ ਕਿਤੇ ਤੇ ਕਦੀ ਕਿਤੇ। ਆ ਮਿਸੀਸਾਗਾ ਦੇ ਵਿੱਚ ਇੱਕ ਵਪਾਰੀ ਜਿਹੜਾ ਸੀਗਾ, ਕਾਰੋਬਾਰੀ ਜਿਹੜਾ ਸੀਗਾ ਢੱਡਾ, ਹਰਜੀਤ ਸਿੰਘ ਢੱਡਾ, ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਆ। ਫਿਰ ਇਸੇ ਤਰੀਕੇ ਨਾਲ ਇੱਕ ਦੋ ਥਾਵਾਂ ਤੋਂ ਹੋਰ ਗੋਲੀਆਂ ਚੱਲਣ ਦੀਆਂ ਖਬਰਾਂ ਨਿਕਲ ਕੇ ਆਉਂਦੀਆਂ ਔਰ ਪੁਲਿਸ ਇਹ ਕਹਿੰਦੀ ਹੈ ਕਿ ਇਹ ਐਕਸਟੋਰਸ਼ਨ ਦੇ ਮਾਮਲੇ ਹੋ ਸਕਦੇ, ਜਾਂਚ ਉਸ ਪਾਸੇ ਵੱਲ ਨੂੰ ਚੱਲਦੀ ਹੈ।
ਇਹ Jasvir ਜੀ ਬਹੁਤ ਹੀ ਅਨਫੋਰਚੂਨੇਟ ਹੈ, ਕਿਉਂਕਿ ਜਿਹੜੇ ਸਾਡੇ ਲੋਕ ਇੱਥੇ ਆਏ ਨੇ ਵਧੀਆ ਬਿਹਤਰ ਫਿਊਚਰ ਬਣਾਉਣ ਲਈ, ਉਹ ਬਹੁਤ ਜ਼ਿਆਦਾ ਚਿੰਤਤ ਨੇ, ਕਿਉਂਕਿ ਉਹ ਇਹ ਕਹਿੰਦੇ ਨੇ ਕਿ ਇਸ ਜਗ੍ਹਾ ਨੂੰ ਵੀ ਤੁਸੀਂ ਦੂਸਰਾ ਪੰਜਾਬ ਬਣਾਉਣ ਜਾ ਰਹੇ ਹੋ। ਕ੍ਰਾਈਮ ਦੇ ਰੇਟ ਉੱਦਾਂ ਹੀ ਵੱਧ ਰਿਹਾ। ਇਹਦੇ ਵਿੱਚ Jasvir ਜੀ, ਜਿਹੜਾ ਜੈਨੂਅਨ ਸਟੂਡੈਂਟ ਹੈ ਜਾਂ ਜੈਨੂਅਨ ਵਰਕਰ ਹੈ, ਜਿਹੜਾ ਆਪਣਾ ਭਵਿੱਖ ਬਣਾਉਣ ਲਈ ਆਇਆ, ਉਹ ਇਹ ਚੀਜ਼ 'ਚ ਇਨਵੋਲਵ ਨਹੀਂ ਹੈ। ਪਿੱਛੇ ਜਦੋਂ ਇਹਨਾਂ ਨੇ ਫਲੱਡ ਗੇਟਸ ਖੋਲ੍ਹੇ ਕਿ ਕੋਈ ਵੀ ਬੰਦਾ ਕਿੰਨੀ ਵੀ ਮੈਰਿਟ 'ਤੇ ਕਿਵੇਂ ਵੀ ਆ ਜਾਂਦਾ ਇੱਥੇ, ਉਹਦੇ ਨਾਲ ਬਹੁਤ ਸਾਰਾ ਐਲੀਮੈਂਟ ਇੱਕ ਉਹ ਆ ਗਿਆ Jasvir ਜੀ, ਜਿਹੜਾ ਕੰਮ ਕਰਨ ਦੀ ਬਜਾਏ ਇਹੋ ਜਿਹੀ ਐਕਟੀਵਿਟੀ 'ਚ ਸ਼ਾਮਲ ਹੋ ਕੇ ਉਹ ਇਹੋ ਜਿਹੇ ਪਾਸੇ ਵੱਲ ਤੁਰਦਾ ਹੈਗਾ। ਹੋਇਆ ਕੀ ਕਿ ਫਿਰੌਤੀ ਵਰਗੇ ਜਿਹੜੇ ਕੇਸ ਇੱਥੇ ਹੋਣ ਲੱਗ ਪਏ ਤੇ ਕਦੀ ਇਹ ਸੁਣਿਆ ਨਹੀਂ ਸੀ canada ਦੀ ਧਰਤੀ 'ਤੇ ਕਿ ਫਿਰੌਤੀ ਮੰਗੀ ਜਾਂਦੀ ਆ, ਉਹਦੇ ਪਿੱਛੇ ਗੋਲੀਆਂ ਚੱਲ ਜਾਂਦੀਆਂ ਨੇ। ਹੁਣੇ ਇਹ ਰੀਸੈਂਟਲੀ ਇੱਕ ਕੇਸ ਹੋਇਆ ਕਿ 12 ਮਈ ਨੂੰ ਤੇ ਉਸ ਤੋਂ ਬਾਅਦ 26 ਮਈ ਨੂੰ ਇੱਥੇ 12,000 ਬਲੋਕ ਤੇ ਕੋਲਟ ਹਾਰਡ ਰੋਡ ਤੇ ਇੱਕ ਗੋਲੀ ਚੱਲੀ ਸਰੀ ਸ਼ਹਿਰ ਦੇ ਵਿੱਚ। ਦੋ ਵਾਰੀ ਗੋਲੀ ਚੱਲੀ ਸਵੇਰ 3 ਵਜੇ ਤੜਕੇ ਉਸੇ ਟਾਈਮ। ਪਹਿਲੀ ਵਾਰੀ ਗੋਲੀ ਚੱਲੀ ਇੱਕ ਵੱਡੇ ਕਾਰੋਬਾਰੀ ਦੇ ਘਰ ਤੇ। ਉਸ ਤੋਂ ਬਾਅਦ ਸਰੀ ਪੁਲਿਸ ਨੇ ਉੱਥੇ ਨਾਕਾ ਲਗਾਤਾ ਬਕਾਇਦਾ, ਉੱਥੇ ਆਪਣੀ ਗੱਡੀ ਖੜ੍ਹੀ ਕਰਤੀ ਤੇ ਮੋਬਾਈਲ ਕੈਮਰੇ ਲਗਾਤੇ ਉਹਦੇ ਇਰਦ ਗਿਰਦ। ਤੇ ਤੁਸੀਂ ਜੁਰਤ ਦੇਖੋ ਕਿ ਉਹ ਉਸ ਤੋਂ ਬਾਅਦ 10-12 ਦਿਨ ਬਾਅਦ 26 ਤਰੀਕ ਨੂੰ, ਪਹਿਲਾਂ 12 ਨੂੰ ਹੋਇਆ, ਫਿਰ 26 ਤਰੀਕ ਨੂੰ 3 ਵਜੇ ਹੀ ਫੇਰ ਗੋਲੀ ਚਲਾਈ ਗਈ ਉੱਥੇ। ਹਾਲਾਂਕਿ ਉਹਦੇ 'ਚ ਕੋਈ ਜਾਨ ਤਾਂ ਨਹੀਂ ਗਈ ਕਿਸੇ ਦੀ, ਪਰ ਇਹ ਆਪਣੇ ਆਪ 'ਚ ਬਹੁਤ ਵੱਡੀ ਘਟਨਾ ਔਰ ਪੁਲਿਸ ਨੇ ਔਨ ਰਿਕਾਰਡ ਮੰਨਿਆ ਵੀ ਇਹ ਜਿਹੜਾ ਫਿਰੌਤੀ ਨੂੰ ਲੈ ਕੇ ਮਾਮਲਾ ਸੀ, ਇਹਦੀ ਜਾਂਚ ਚੱਲ ਰਹੀ ਹੈ। ਵੀ ਜੀ ਵੱਡੇ ਕਾਰੋਬਾਰੀ ਔਰ ਇਹ ਇਸ ਤੋਂ ਬਾਅਦ ਜਿਹੜੇ ਕੁਝ ਅਖਬਾਰਾਂ ਨੇ ਇਨਵੈਸਟੀਗੇਸ਼ਨਸ ਕੀਤੀਆਂ, ਇੱਕ ਅੰਕੜਾ ਸਾਹਮਣੇ ਆਇਆ ਵੀ ਮਿਲੀਅਨਸ ਆਫ ਡਾਲਰ ਜਿਹੜੇ ਇੱਥੋਂ ਦੇ ਟ੍ਰੇਡਸਮੈਨ ਨੇ, ਜਿਹੜੇ ਵੱਡੇ ਕਾਰੋਬਾਰੀ ਨੇ, ਉਹ ਫਿਰੌਤੀ ਦੇ ਰੂਪ 'ਚ ਦੇ ਚੁੱਕੇ ਨੇ।
ਜੀ।
ਕਈ ਲੋਕਾਂ ਨੇ ਇਹ ਫਿਰੌਤੀ ਦੀਆਂ ਰਕਮਾਂ ਇੰਡੀਆ 'ਚ ਭੇਜੀਆਂ ਨੇ।
ਜੀ।
ਤੋਂ ਕਿੱਥੋਂ ਤਾਰਾਂ ਚੱਲਦੀਆਂ ਨੇ, ਕਿੱਥੇ ਜਾ ਕੇ ਇਹ ਭਿੜਦੀਆਂ ਨੇ ਤੇ ਕਿੱਥੋਂ ਇਹ ਸਾਰਾ ਚੱਲਦਾ ਸੈਟਅਪ, ਉਹ ਬੜਾ ਗੰਭੀਰ ਆ ਆਪਣੇ ਆਪ 'ਚ। ਤੇ ਦੂਸਰਾ ਮਾਮਲਾ ਜਿਹੜਾ ਤੁਸੀਂ ਦੱਸਿਆ, ਇਹ ਜਿਹੜੇ ਕਾਰੋਬਾਰੀ ਜਿਹੜਾ ਟਰੱਕਿੰਗ ਕੰਪਨੀ ਦੇ ਮਾਲਕ ਸੀਗੇ ਮਿਸੀਸਾਗਾ ਵਾਲੇ, ਹਾਂਜੀ, ਉਹਦੇ 'ਚ ਦੋ ਮੁੰਡੇ ਜਿਹੜੇ ਉਹ ਵੀ ਫੜੇ ਜਾਂਦੇ ਨੇ, ਉਹ ਵੀ ਆਪਣੇ ਨੇ, ਅਮਨ ਤੇ ਦਿਗਵਿਜੇ।
ਹਰਜੀਤ ਸਿੰਘ ਢੱਡਾ ਹੋਰੀ, ਅਮਨ ਤੇ ਦਿਗਵਿਜੈ,
ਤੇ ਜਿਹੜਾ ਸਿੱਦੀਕੀ ਵਾਲਾ ਕੇਸ ਸੀਗਾ ਬੰਬੇ, ਬਾਬਾ ਸਿੱਦੀਕੀ ਵਾਲਾ, ਉਹਦੇ 'ਚ ਜਸ਼ਨ ਅਖਤਰ ਨੂੰ ਫੜੇ ਜਾਣ ਦੀਆਂ ਖਬਰਾਂ ਨੇ, ਹਾਲਾਂਕਿ ਪੁਸ਼ਟੀ ਨਹੀਂ ਹੋਈ, ਪਰ ਉਹ ਬੜੀ ਸਟਰੋਂਗ ਰਿਊਮਰ ਹੈ ਕਿ canada 'ਚ ਫੜੇ ਗਏ ਨੇ।
ਬਾਬਾ ਸਦੀਕੀ,
ਤੇ
canada 'ਚ ਔਰ ਉਹ ਵੀ ਸਰੀ 'ਚ ਜਿਸ਼ਾਨ ਅਖਤਰ ਹੋਰਾਂ ਦਾ ਚਰਚਾ ਕਾਫੀ ਚੱਲਦਾ ਹੈ ਔਰ ਕਿਸੇ ਸਮੇਂ ਲਾਰੈਂਸ ਗੈਂਗ ਦੇ ਨਾਲ ਸਾਂਝਾਂ ਦੀਆਂ ਵੀ ਚਰਚਾਵਾਂ ਜਿਹੜੀਆਂ ਨੇ ਉਹ ਚੱਲੀਆਂ।
ਹਾਂਜੀ
ਉਹ ਸ਼ਹਿਜ਼ਾਦ ਭੱਟੀ ਆ ਮੇਰੇ ਖਿਆਲ ਪਾਕਿਸਤਾਨ ਦੇ ਵਿੱਚ ਬੈਠਾ, ਉਹਦੇ ਨਾਲ ਵੀ ਚਰਚਾਵਾਂ ਜਿਹੜੀਆਂ ਉਹ ਚੱਲੀਆਂ ਸੀਗੀਆਂ। ਪਰ ਇਸ ਵੇਲੇ ਇੱਥੋਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਸਰੀ ਪੁਲਿਸ ਜਿਹੜੀ ਆ ਉਹ ਇਸ ਗੱਲ ਨੂੰ ਡਿਨਾਈ ਕਰ ਰਹੀ ਕਿ ਇਦਾਂ ਦਾ ਕੁਝ ਨਹੀਂ ਹੈ, ਸਿਰਫ ਅਫਵਾਹਾਂ ਹੈਗੀਆਂ ਨੇ।
Jasvir ਜੀ, ਹੋ ਸਕਦਾ ਕਈ ਵਾਰੀ ਏਜੰਸੀ ਨੇ ਡਿਕਲੇਅਰ ਕਰਨਾ ਹੁੰਦਾ ਆਪਣੇ ਹਿਸਾਬ ਨਾਲ, ਕਿਉਂਕਿ ਹੁਣ ਇੱਥੇ ਮਲਟੀਪਲ ਏਜੰਸੀਜ਼ ਕੰਮ ਕਰ ਰਹੀਆਂ ਨੇ।
ਜੀ।
ਪਹਿਲਾਂ ਇੱਥੇ ਸਿਰਫ RCMP ਸੀ, ਹੁਣ ਸਰੀ ਦੀ ਲੋਕਲ ਪੁਲਿਸ ਵੀ ਹੈ।
ਜੀ।
ਤੇ ਹੁਣ ਕਿਹੜੀ ਪੁਲਿਸ ਨੇ ਫੜਿਆ ਤੇ ਕਦੋਂ ਡਿਕਲੇਅਰ ਕਰਨਾ, ਕਿਸ ਵੇਲੇ, ਕਿਉਂਕਿ ਇੱਥੇ ਜਿਹੜਾ ਡਿਕਲੇਅਰ ਉਦੋਂ ਕੀਤਾ ਜਾਂਦਾ ਜਦੋਂ ਬੰਦੇ ਤੇ ਚਾਰਜਸ ਵਗੈਰਾ ਫਰੇਮ ਕਰਕੇ, ਐਵੀਡੈਂਸ ਕ੍ਰੀਏਟ ਕਰਕੇ ਫਿਰ ਬਕਾਇਦਾ ਡਿਕਲੇਅਰ ਕੀਤਾ ਜਾਂਦਾ।
ਜੀ।
ਉਹਦਾ ਇੱਕ ਆਪਣਾ ਪ੍ਰੋਸੈਸ ਹੈ, ਹੋ ਸਕਦਾ ਉਹ ਕਾਰਨ ਹੋਵੇ। ਪਰ ਤੁਸੀਂ ਇਹ ਦੇਖੋ ਵੀ ਗੱਲ ਕਿੱਧਰ ਨੂੰ ਜਾ ਰਹੀ ਹੈ ਇਹਦੇ ਤੋਂ। ਹਾਲਾਂਕਿ ਜਿਹੜੇ ਬੰਦੇ ਉੱਥੋਂ ਬਚ ਕੇ ਆਉਂਦੇ ਨੇ ਇੰਡੀਆ ਤੋਂ, ਚਾਹੇ ਪਾਸਪੋਰਟ ਨਕਲੀ ਬਣਾ ਕੇ ਆਉਣ, ਚਾਹੇ ਆਪਣੀ ਆਇਡੈਂਟੀਟੀ ਛੁਪਾ ਕੇ ਆਉਣ, ਪੁਲਿਸ ਕਲੀਅਰੈਂਸਾਂ ਕਰਾ ਕੇ ਆਉਣ ਕਿਸੇ ਤਰੀਕੇ ਮੈਨੇਜ ਕਰਕੇ, ਪਰ ਉਹਨਾਂ ਨੇ ਗੱਲ ਇਹ ਕਰਨੀ ਹੈ ਕਿ ਤੁਸੀਂ canada 'ਚ ਇਹਨਾਂ ਨੂੰ ਸ਼ਰਨ ਦਿੰਦੇ ਹੋ।
ਜੀ।
ਤੇ ਇਹਦੇ ਨਾਲ ਜਿਹੜਾ ਹੈਗਾ, ਦੇਖੋ, ਇੱਕ ਤਾਂ ਜੈਨੂਅਨ ਬੰਦਾ ਜਿਹੜਾ ਜੈਨੂਅਨ ਕਾਰੋਬਾਰੀ ਹੈ, ਉਹਨੂੰ ਕਿੰਨੀ ਢਾਹ ਲੱਗਦੀ ਹੈ ਤੇ ਉਹਨੇ ਇੱਥੇ ਜਿਹੜਾ ਇਨਵੈਸਟਰ ਹੈ,
ਔਰ ਵੱਡੀ ਗੱਲ ਹੈ ਕਿ ਜਿਨ੍ਹਾਂ ਨੂੰ ਜਾਂ ਥ੍ਰੈਟ ਕੀਤਾ ਜਾਂਦਾ ਜਾਂ ਐਕਸਟੋਰਸ਼ਨ ਜਿਨ੍ਹਾਂ ਤੋਂ ਮੰਗੀ ਜਾਂਦੀ ਹੈ, ਉਹ ਆਪਣੇ ਹੀ ਲੋਕ ਆ ਤਕਰੀਬਨ ਸਾਰੇ।
ਆਪਣੇ ਹੀ ਲੋਕ ਹੈ ਬਿਲਕੁਲ, ਕਿਉਂਕਿ ਦੂਸਰੇ ਲੋਕਾਂ ਨੂੰ ਇਹਨਾਂ ਨੂੰ ਪਤਾ ਨਹੀਂ ਉਹਨਾਂ ਨੂੰ ਕਿਵੇਂ ਟੈਕਲ ਹੋ ਸਕਦਾ ਇਹਨਾਂ ਦੀ ਪਹੁੰਚ ਉੱਥੇ ਤੱਕ ਵੀ ਵੱਧ ਜੇ। ਜੇ ਇੱਦਾਂ ਹੀ ਚੱਲਦਾ ਰਿਹਾ, ਹਲੇ ਫਿਲਹਾਲ ਜੋ ਖਬਰਾਂ ਨੇ, ਆਪਣੀ ਹੀ ਕਮਿਊਨਿਟੀ ਦੇ ਲੋਕ ਆਪਣੀ ਹੀ ਕਮਿਊਨਿਟੀ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਨੇ।
ਜੀ।
ਔਰ ਇਹ ਕੋਈ ਨਵੀਂ ਗੱਲ ਨਹੀਂ ਹੈ, ਪਿੱਛੇ ਇਹੋ ਜਿਹੇ ਇੰਸੀਡੈਂਟ ਜਿਹੜੀ ਇੱਥੋਂ ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਗੋਲੀ ਚੱਲ ਚੁੱਕੀ ਹੈ ਅੱਗੇ ਪਹਿਲਾਂ ਵੀ ਇਸ ਨੂੰ ਫਿਰੌਤੀ ਨੂੰ ਲੈ ਕੇ।
ਜੀ।
ਤੋ ਇਹ ਬਹੁਤ ਆਪਣੇ ਆਪ 'ਚ ਅਨਫੋਰਚੂਨੇਟ ਹੋ ਰਿਹਾ Jasvir ਜੀ।
ਜਦੋਂ ਆਪਾਂ ਇਹ ਗੱਲਾਂ ਕਰਦੇ ਹਾਂ ਫਿਰ ਇਹਦੇ ਨਾਲ ਇਹ ਵੀ ਜ਼ਿਕਰ ਕਰਨਾ ਬਣਦਾ ਕਿ ਇਹਨੂੰ ਰੋਕਣ ਲਈ ਜਿਹੜਾ ਆ ਉਹ ਕਿਹੜੇ ਕਦਮ ਪੁੱਟੇ ਜਾ ਰਹੇ। ਕੋਈ ਹੈ ਇੱਦਾਂ ਦਾ ਰਾਹ ਰਸਤਾ ਕਿ ਇੱਥੇ ਕੋਈ ਸਖਤੀ ਜਾਂ ਕੁਝ ਹੋਰ ਕਿਸੇ ਤਰੀਕੇ ਦਾ ਰਾਹ ਰਸਤਾ ਅਖਤਿਆਰ ਕੀਤਾ ਜਾਵੇ, ਜਿਹਦੇ ਤੋਂ ਤਵੱਕੋ ਰੱਖੀਏ ਕਿ ਅੱਜ ਨਹੀਂ ਤਾਂ ਭਲਕ, ਭਲਕ ਨਹੀਂ ਤਾਂ ਪਰਸੋਂ ਕਿਤੇ ਨਾ ਕਿਤੇ ਟਿਕਾਣੇ ਸਿਰ ਆ ਜਾਣਗੀਆਂ ਚੀਜ਼ਾਂ?
Jasvir ਜੀ, ਇੱਥੋਂ ਦਾ ਕਾਨੂੰਨ ਆ ਜਿਹੜਾ ਉਹ ਬਹੁਤ ਲੀਨੀਐਂਟ ਹੈ। ਉਹ ਬਣਾਇਆ ਤਾਂ ਉਸ ਹਿਸਾਬ ਨਾਲ ਹੈ ਕਿ ਬੜੀ ਸਿਵਲਾਈਜ਼ਡ ਸੁਸਾਇਟੀ ਹੈ, ਇਹ ਐਦਾਂ ਦੇ ਕੋਈ ਗਲਤ ਕੰਮ ਨਹੀਂ ਕਰਦੇ। ਇਹਦੇ 'ਚ ਮੰਗ ਉੱਠ ਰਹੀ ਹੈ ਹੁਣ ਪਾਰਲੀਮੈਂਟ ਦੇ ਵਿੱਚ ਵੀ ਇਹ ਜਿਹੜਾ ਕਾਨੂੰਨ 'ਚ ਸੋਧਾਂ ਕੀਤੀਆਂ ਜਾਣ ਤੇ ਕਰਨੀਆਂ ਬਣਦੀਆਂ ਵੀ ਨੇ। ਉਹਦਾ ਕਾਰਨ ਇਹ ਹੈ ਕਿ ਇੱਥੇ ਜਿਵੇਂ ਹਰਦੀਪ ਨਿੱਜਰ ਦੇ ਆਪਾਂ ਅਸੈਸੀਨੇਸ਼ਨ ਦੀ ਗੱਲ ਕੀਤੀ, ਉਹਦੇ 'ਚ ਬੰਦੇ ਫੜੇ ਜਾਂਦੇ ਨੇ। ਫੜੇ ਜਾਣ ਤੋਂ ਬਾਅਦ ਉਹ ਕਿਸੇ ਦਾ ਨਾਮ ਨਹੀਂ ਲੈਂਦੇ ਔਰ ਪੁਲਿਸ ਕੋਲ ਇਹ ਇਖਤਿਆਰ ਨਹੀਂ ਹੈਗੇ ਕਿ ਉਹਨਾਂ 'ਤੇ ਕੋਈ ਜ਼ਿਆਦਤੀ ਕਰ ਸਕਣ, ਉਹਨਾਂ 'ਤੇ ਫੋਰਸਫੁਲੀ ਉਹਨਾਂ ਤੋਂ ਕਹਿਲਾ ਸਕਣ ਕਿ ਦੱਸੋ ਭਾਈ ਕਿਹਨੇ ਫਿਰੌਤੀ ਦਿੱਤੀ, ਕਿੱਦਾਂ ਕੰਮ ਕਰਾਇਆ। ਉਹ ਜਿੰਨਾ ਕੁ ਦੱਸ ਦਿੰਦੇ ਨੇ ਜਾਂ ਆਪਣਾ ਐਵੀਡੈਂਸ ਇਹਨਾਂ ਕੋਲ ਹੁੰਦਾ, ਉਹਦੇ ਹਿਸਾਬ ਨਾਲ ਪੁਲਿਸ ਚੱਲਦੀ ਹੈ। ਉਸ ਤੋਂ ਪਹਿਲਾਂ ਰਿਪੁਦਮਨ ਮਲਕ ਦਾ ਇੱਥੇ ਮਰਡਰ ਹੋਇਆ 2022 ਦੇ ਵਿੱਚ। ਉਹ ਕਨਿਸ਼ਕ ਬੰਬ ਕਾਂਡ 'ਚ ਜਿਹੜਾ ਜਿਸ 'ਚ 329 ਬੰਦੇ ਮਾਰੇ ਗਏ ਸੀ 1985 'ਚ, ਉਹਦੇ 'ਚ ਉਹਦੀ ਸ਼ਮੂਲੀਅਤ ਇੱਕ ਵੇਲੇ ਹੋਈ ਜਿਹੜੀ ਪੁਲਿਸ ਨੇ ਦਿਖਾਈ ਸੀਗੀ। ਉਸ ਤੋਂ ਬਾਅਦ ਹਾਲਾਂਕਿ ਉਹ ਬਰੀ ਹੋ ਗਿਆ ਸੀ। ਉਸ ਦਾ ਮਰਡਰ ਹੁੰਦਾ, ਬੰਦੇ ਫੜੇ ਜਾਂਦੇ ਨੇ ਸ਼ੂਟਮੈਨ, ਔਰ ਉਹ ਬੰਦਾ ਜਿਹੜਾ ਮੇਨ ਸੀਗਾ ਟੈਨਰ ਫੌਕਸ, ਜਿਹਨੇ ਗੋਲੀ ਚਲਾਈ ਸੀ, ਉਹ ਮਾਫੀ ਮੰਗਦਾ ਕੋਰਟ ਦੇ ਵਿੱਚ ਕਿ ਮੈਂ ਮਾਫੀ ਮੰਗਦਾ ਫੈਮਿਲੀ ਤੋਂ, ਮੈਂ ਇਹ ਜਿਹੜਾ ਮਰਡਰ ਕੀਤਾ ਇਹਦਾ ਜਿਹੜਾ ਰਿਪੁਦਮਨ ਮਲਕ ਦਾ।
ਰਿਪੁਦਮਨ।
ਪਰ ਫਿਰ ਵੀ ਉਹ ਇਹ ਨਹੀਂ ਦੱਸਦਾ ਵੀ ਇਹ ਕਰਵਾਇਆ ਕਿਹਨੇ। ਉਹ ਇਹ ਕਹਿੰਦਾ ਵੀ ਮੈਂ ਕਰਵਾਇਆ ਗਿਆ ਮੇਰੇ ਤੋਂ, ਮੈਂ ਕੀਤਾ, ਪਰ ਨਾਮ ਨਹੀਂ ਦੱਸਦਾ।
ਔਰ ਪਰਿਵਾਰ, ਜਿੰਨਾ ਕੁ ਮੈਂ ਉਸ ਖਬਰ ਨੂੰ ਦੇਖਿਆ ਸੀ, ਪਰਿਵਾਰ ਨੇ ਇਸ ਗੱਲ ਦੀ ਮੰਗ ਕੀਤੀ ਸੀਗੀ।
ਮੰਗ ਕੀਤੀ Jasvir ਜੀ, ਉਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਵੀ ਤੂੰ ਦੱਸ ਭਾਈ ਨਾਮ, ਅਸੀਂ ਜਾਣਨਾ ਚਾਹੁੰਦੇ ਹਾਂ। ਇਹਨੇ ਨਹੀਂ ਦੱਸਿਆ। ਤੇ ਦੂਜਾ ਇੱਕ ਆਪਣੇ ਇੰਡੀਆ ਦੇ ਵਿੱਚ ਲਾਈ ਡਿਟੈਕਟਰ ਟੈਸਟ ਹੁੰਦਾ Jasvir ਜੀ, ਉਹਨੂੰ ਇੱਥੇ ਪੋਲੀਗ੍ਰਾਫ ਟੈਸਟ ਵੀ ਕਹਿ ਦਿੰਦੇ ਨੇ। ਉਹ ਉੱਥੇ ਜਿਹੜਾ ਹੈਗਾ ਉੱਥੇ ਤੁਹਾਨੂੰ ਕਰਨਾ ਹੀ ਪਏਗਾ। ਇੰਡੀਆ ਦੇ ਵਿੱਚ ਜੇ ਤੁਸੀਂ ਕ੍ਰਿਮੀਨਲ ਐਕਟੀਵਿਟੀ 'ਚ ਅਕਿਊਜ਼ ਹੋ ਤਾਂ ਤੁਹਾਨੂੰ ਅੰਡਰ ਉਹਦੇ ਟੈਸਟ 'ਚ ਜਾਣਾ ਹੀ ਪਏਗਾ।
ਨਹੀਂ, ਪਰ ਉਹਦੇ ਲਈ ਕੰਸੈਂਟ ਲੈਣਾ ਪੈਂਦਾ ਉਹਦਾ। ਜਿਹਦਾ ਤੁਸੀਂ ਟੈਸਟ ਕਰਨਾ ਨਾ, ਉਹਦਾ ਕੰਸੈਂਟ ਲੈਣਾ ਪਏਗਾ। ਉਹ ਕੰਸੈਂਟ ਦੇਗਾ ਕਿ ਹਾਂ ਮੈਂ ਤਿਆਰ ਹਾਂ ਇਸ ਗੱਲ ਦੇ ਲਈ, ਤੇ ਫੇਰ ਹੀ ਹੋਏਗਾ ਉਹ ਲਾਈਟ।
ਪਰ ਉੱਥੇ ਜੇ ਕੋਈ ਹਾਰਡਕੋਰ ਕ੍ਰਿਮੀਨਲ ਹੈ, ਉਸ ਕੋਰਟ ਤੋਂ ਜਿਹੜਾ ਕੰਸੈਂਟ ਲਈ ਜਾ ਸਕਦੀ ਹੈ, ਫਿਰ ਉਹ ਕੰਸੈਂਟ ਦਵੇ ਜਾਂ ਨਾ ਦਵੇ। ਪਰ ਇੱਥੇ ਇਹ ਹੈ ਵੀ ਵੋਲੰਟਰੀਲੀ ਜੇ ਅਗਲਾ ਮੰਨ ਜੇ ਠੀਕ ਹੈ, ਨਹੀਂ ਤਾਂ ਉਹ ਨਹੀਂ ਕਰਦੇ। ਤੋ ਉਹਦੇ 'ਚ ਵੀ ਇਹ ਇੱਕ ਵੱਡਾ ਇਹ ਸੰਸਾ ਹੈਗਾ ਕਿ ਜਦੋਂ ਅਗਲਾ ਨਹੀਂ ਦੱਸਦਾ, ਨਾ ਕੋਈ ਜ਼ਿਆਦਤੀ ਕਰ ਸਕਦੇ ਹੋ, ਨਾ ਪੋਲੀਗ੍ਰਾਫ ਟੈਸਟ ਕਰ ਸਕਦੇ ਹੋ, ਫਿਰ ਜਿਹੜਾ ਪਿੱਛੇ ਕੋਈ ਕਰਵਾ ਰਿਹਾ ਹੈ ਇਹ ਚੀਜ਼ ਸਭ ਕੁਝ, ਉਹ ਕਿਵੇਂ ਨੰਗਾ ਹੋਏਗਾ, ਉਹ ਬੇਨਕਾਬ ਕਿੱਦਾਂ ਹੋਏਗਾ?
ਬਿਲਕੁਲ, ਜਿਹੜੀ ਗੱਲ ਤੁਸੀਂ ਕਹੀ ਹੈ ਨਾ ਸ਼ੁਰੂ ਦੇ ਵਿੱਚ ਕਿ ਇੱਥੇ ਜਿਹੜੀ ਪੁਲਿਸ ਨੂੰ ਉਸ ਤਰੀਕੇ ਦਾ ਰੱਖਿਆ ਗਿਆ ਸੀਗਾ ਕਿ ਇਹ ਸਿਵਲਾਈਜ਼ਡ ਸੁਸਾਇਟੀ ਹੈਗੀ ਆ, ਸਿਆਣੇ ਲੋਕ ਆ, ਚੰਗੇ ਲੋਕ ਹੈਗੇ ਆ। ਤੇ ਮੈਂ ਅਕਸਰ ਬਜ਼ੁਰਗਾਂ ਦੇ ਕੋਲ ਸੁਣਿਆ, ਕਹਿੰਦੇ ਜੀ ਜਿਹੜੇ ਜਿੰਦਰੇ ਹੁੰਦੇ ਆ ਉਹ ਚੋਰਾਂ ਲਈ ਹੁੰਦੇ ਆ, ਸਾਧਾਂ ਲਈ ਜਿਹੜੇ ਆ ਉਹ ਜਿੰਦਰੇ, ਚੋਰਾਂ ਲਈ ਜਿੰਦਰੇ ਨਹੀਂ ਹੁੰਦੇ, ਸਾਧਾਂ ਲਈ ਜਿੰਦਰੇ ਹੁੰਦੇ, ਕਿਉਂਕਿ ਚੋਰਾਂ ਨੇ ਤਾਂ ਭੰਨ ਲੈਣੇ ਹੁੰਦੇ ਆ, ਸਾਧ ਬੰਦਾ ਹੀ ਫਸਦਾ ਆ, ਉਹਦੇ ਲਈ ਦਿੱਕਤਾਂ ਜਿਹੜੀਆਂ ਨੇ ਉਹ ਪੈਦਾ ਹੁੰਦੀਆਂ ਨੇ। ਤੇ ਉਮੀਦ ਤਾਂ ਇਹੀ ਰੱਖਦੇ ਆ ਕਿ ਜੇ ਇਸ ਸਿਵਲਾਈਜ਼ਡ ਸੁਸਾਇਟੀ ਦੇ ਵਿੱਚ ਅਸੀਂ ਆਏ ਆ ਤੇ ਇਹਨਾਂ ਦੀਆਂ ਚੰਗੀਆਂ ਚੀਜ਼ਾਂ ਨੂੰ ਅਸੀਂ ਸਿੱਖਾਂਗੇ, ਅਸੀਂ ਵੀ ਸਿਵਲਾਈਜ਼ਡ ਹੋਵਾਂਗੇ। ਜੇ ਸਾਡੇ ਵਿੱਚ ਕੋਈ ਅਨਸਿਵਲਾਈਜ਼ਡ ਜਿਹੜੀ ਆ ਉਹ ਹੈਗੇ ਆ ਅਨਸਰ, ਬਿਹਤਰ ਪਾਸੇ ਚੀਜ਼ਾਂ ਹੋਣਗੀਆਂ, ਕਿਉਂਕਿ ਜੇ ਇਸ ਧਰਤੀ ਤੇ ਸਾਨੂੰ ਸ਼ੈਲਟਰ ਮਿਲਦਾ ਆ, ਰੋਜ਼ਗਾਰ ਮਿਲਦਾ ਆ, ਰੋਟੀ ਮਿਲਦੀ ਹੈ। ਗੁਰਦਾਸ ਮਾਨ ਵੀ ਕਹਿੰਦੇ ਨਾ ਕਿ ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਤੇ ਉਹ ਉਮੀਦ ਰੱਖਦੇ ਆ ਕਿ ਆਉਣ ਵਾਲੇ ਸਮੇਂ 'ਚ ਕੁਝ ਇਦਾਂ ਦੀਆਂ ਪ੍ਰਸਥਿਤੀਆਂ ਬਣਨਗੀਆਂ ਤੇ ਸਾਰਾ ਕੁਝ ਚੰਗਾ ਚੰਗਾ ਹੋਏਗਾ, ਕਿਉਂਕਿ ਕਦੀ ਕਦੀ ਕੁਝ ਕੌੜੇ ਤਜਰਬੇ ਵੀ ਆਉਂਦੇ ਤੇ ਕੌੜੇ ਤਜਰਬਿਆਂ ਤੋਂ ਬਾਅਦ ਜੇ ਠੀਕ ਹੋ ਜਾਣ ਸਾਰੀਆਂ ਚੀਜ਼ਾਂ ਤਾਂ ਵੀ ਆਪਾਂ ਤਵੱਕੋ ਰੱਖਦੇ ਕਿ ਸਾਰਾ ਕੁਝ ਬਿਹਤਰ ਦੀ ਉਮੀਦ ਹੀ ਰੱਖਦੇ ਹਾਂ। ਮਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਧੰਨਵਾਦ ਜੀ, ਮੈਨੂੰ ਗੱਲਬਾਤ ਸ਼ਾਮਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਔਰ ਇਹਦੇ ਨਾਲ ਹੀ ਆਪਣੇ Jasvir ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV Punjab.